ਪੱਤਰਕਾਰ ਸਾਹਿਬ, ਜੇ ਵੀਡੀਓ ਬਣਾਉਣ ਲੱਗੇ ਤਾਂ ਪੂਰਾ ਸੱਚ ਸੁਣਿਓ। ਇਹਨੇ ਮਾਰੀ ਆ ਮਾਂ ਮੇਰੀ ਨੇ।
ਇਹਨੇ ਮਾਰੀ ਹੈ ਜੀ।
ਇਹਨੇ ਮਾਰੀ ਆ। ਇਹ ਝੂਠ ਕਿਉਂ ਬੋਲੀ ਹੈ ਨਾ?
ਇਹਨੇ ਮਾਰੀ ਹੈ ਜੀ।
ਗਲ ਤਾਂ ਤੂੰ ਦੱਬਿਆਗਾ।
ਕਿਉਂ ਮੈਂ ਨਹੀਂ ਦੱਬਿਆ ਗਲ, ਤੂੰ ਦੱਬਿਆਗਾ।
ਮੈਂ ਨਹੀਂ ਬਈ, ਝੂਠ ਬੋਲੀ ਜਾਂਦਾ ਇਹ।
ਦੇਖੋ ਜੀ, ਦੇਖੋ ਵੀਰੇ, ਜਿਹੜੇ ਸਾਡੇ ਭਰਾ ਵੀਡੀਓ ਦੇਖ ਰਹੇ ਆ, ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ ਵੀ ਕਦੇ ਬੰਦਾ ਸੋਚ ਨਹੀਂ ਸਕਦਾ ਵੀ ਬੰਦਾ ਆਪਦੀ ਮਾਂ ਨੂੰ ਮਾਰ ਸਕਦਾ ਹੈ। ਆਪਦੀ ਮਾਂ ਨੂੰ ਕਿਉਂ ਮਾਰ ਸਕਦਾ ਹੈ, ਕੀ ਕਾਰਨ ਹੈ? ਇਹ ਹੁਣ ਦੋ ਜਣੇ ਭੈਣ ਭਰਾ ਲੜ ਰਹੇ ਹੈ। ਉਹ ਕਹਿੰਦੀ ਵੀ ਤੂੰ ਮਾਰਿਆ ਤੇ ਉਹ ਕਹਿੰਦਾ ਤੂੰ ਮਾਰਿਆ। ਪੂਰੀ ਜਿਹੜੀ ਆਪਾਂ ਗੱਲ ਆਪਾਂ ਪਤਾ ਕਰਾਂਗੇ ਵੀ ਇਹ ਕੀ ਘਟਨਾ ਹੋਈ ਹੈ, ਕਿਵੇਂ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਹਾਂ ਦੱਸੋ ਬਾਈ, ਕੀ ਚੱਕਰ ਹੈ, ਰੌਲਾ ਕਿਉਂ ਪਾ ਰਹੇ ਹੋ ਤੁਸੀਂ, ਕੀ ਗੱਲ ਹੋਈ ਹੈ?
ਬਾਈ ਬਾਈ ਚੱਕਰ ਕੋਈ ਨਹੀਂਗਾ, ਇਹਨੇ ਮਾਰੀ ਆ ਮਾਂ।
ਇਹ ਮੈਨੂੰ ਫਸਾ ਰਿਹਾ ਜਾਣ ਕੇ ਵੀਰੇ, ਮੈਨੂੰ ਫਸਾਈ ਜਾਂਦਾ ਇਹ। ਇਸੇ ਨੇ ਮਾਰੀ ਆ ਮਾਂ, ਇਹ ਲੜਦਾ ਰਹਿੰਦਾ ਸੀ ਉਹਦੇ ਨਾਲ।
ਮੈਨੂੰ ਕੀ ਲੋੜ ਆ? ਮੈਂ ਤੈਨੂੰ ਦੱਸਦਾ ਵੀ ਮੇਰਾ ਦੋਸਤ ਆ, ਉਹਦੇ ਨਾਲ ਮੈਂ ਗਿਆ, ਕੰਮ ਗਿਆ ਸੀਗਾ, ਠੀਕ ਆ।
ਹੂੰ।
ਉਹ ਮੈਨੂੰ ਕਹਿੰਦਾ ਵੀ ਆਇਆ ਆਪਾਂ ਕੰਮ ਚੱਲ ਗਏ।
ਹੂੰ।
ਤੇ ਬਾਅਦ ਚ ਮੈਂ ਖੈਰ ਬਾਹਰ ਡਾਈ ਬੈਠੀ, ਮੈਂ ਕੀ ਗੱਲ ਹੋ ਗਈ, ਮੈਂ ਕੰਧ ਟੱਪ ਕੇ ਗਿਆ ਮੈਂ, ਠੀਕ ਆ।
ਹੂੰ।
ਤੂੰ ਕੁੜੀ ਤੇ ਫਿਰ ਬਾਹਰ ਲਾ ਕੇ ਬੈਠੂਗੀ ਅੰਦਰ।
ਇਹ ਨਹੀਂ, ਇਹ ਉਹਦੇ ਕੋਲੇ ਸੀ, ਇਹ ਨੱਪੀ ਗਲਾ ਨੱਪੀ ਬੈਠੀ ਸੀਗੀ ਇਹ।
ਅੱਛਾ। ਹੂੰ।
ਕਿਉਂ ਝੂਠ ਬੋਲਦਾ ਰਾਤ ਨੂੰ? ਗਲ ਤਾਂ ਤੂੰ ਦੱਬਿਆਗਾ।
ਮੈਂ ਜਮਾਂ ਨਹੀਂ ਝੂਠ ਬੋਲਦਾ, ਮੈਨੂੰ ਕੀ ਲੋੜ ਆ ਝੂਠ ਬੋਲਣ ਦੀ?
ਬਸ ਇਹ ਝੂਠ ਬੋਲੀ ਜਾਂਦਾ ਬਈ, ਮੈਨੂੰ ਫਸਾ ਰਿਹਾ ਗਾ ਜਾਣ ਕੇ, ਆਪ ਨਿਕਲਣ ਦਾ ਮਾਰਾ ਵੀ ਮੇਰੇ ਤੇ ਦੋਸ਼ ਨਾ ਲੱਗ ਜੇ। ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਕੁੜੀ ਕਿਸੇ ਨੂੰ ਕਿਵੇਂ ਵੱਡੀ ਔਰਤ ਨੂੰ ਮਾਰ ਸਕਦੀ?
ਨਹੀਂ ਮਾਰ ਸਕਦੀ ਹੈ ਬਈ, ਇਹ ਮਾਰ ਸਕਦੀ ਹੈ,
ਕਿਉਂ ਮਾਰ ਸਕਦੀ? ਤੇਰੇ ਕਿਹੜਾ ਹੱਥ ਨੀ ਲੱਗੀ?
ਨਹੀਂ, ਉਹ ਬਜ਼ੁਰਗ
ਕਿਸੇ ਦੇ ਪਿੱਛੇ ਲੱਗ ਕੇ ਮਾਰ ਸਕਦੀ ਹੈ।
ਤੂੰ ਬੰਦਾ ਬੰਦਾ ਮਾਰ ਸਕਦਾ।
ਬਜ਼ੁਰਗ ਸੀ ਬਾਈ ਉਹ? ਉਹਦੀ ਉਮਰ ਕਿੰਨੀ ਸੀਗੀ
ਉਮਰ ਬਈ ਹੈਗੀ 50-60 ਸਾਲ ਦੀ ਸੀਗੀ, ਇਹ 30-35 ਦੀ ਹੈਗੀ,
ਤੇ ਇਹਦੀ ਉਮਰ ਕਿੰਨੀ ਹੈ? ਉਹਦਾ ਵੀ ਹੁਣ ਪਤਾ ਹੀ ਹੈ, 30 35 ਸਾਲ, 30 30 35
ਲੈ ਪਹਿਲਾਂ ਤੈਨੂੰ ਮੇਰੀ ਉਮਰ ਦਾ ਹੀ ਨਹੀਂ ਪਤਾ ਲੈ।
30-35 ਦੀ ਆ।
ਸਾਲ ਦੀ ਉਮਰ ਦੀ ਲੜਕੀ ਨਾਲ ਉਹਦਾ ਕੀ ਮੁਕਾਬਲਾ ਹੈ? ਠੀਕ ਹੈ, 50 55 ਸਾਲ ਦੀ ਔਰਤ ਤੁਹਾਡੇ ਨਾਲ ਮੁਕਾਬਲਾ ਕਿਵੇਂ ਕਰ ਲੂ ਭਲਾ?
ਫਿਰ ਤਾਂ ਹੀ ਕਹਿੰਦੇ ਵੀਰੇ, ਬੰਦਾ ਮਾਰ ਸਕਦਾ, ਮੈਂ ਤਾਂ ਆਪ ਬਿਮਾਰ ਰਹਿੰਦੀ ਹਾਂ, ਬੰਦਾ ਮਾਰ ਸਕਦਾ।
ਹੈ ਵੀ ਬਿਮਾਰ ਸੀ ਬਈ ਇਹ। ਮੈਂ ਤੈਨੂੰ ਦੱਸਦਾ ਵੀ 2 ਦਿਨ ਹੋ ਗਏ ਕਲੇਸ਼ ਕਰੀ ਜਾਂਦੇ ਨੇ ਉਹਨੂੰ, ਠੀਕ ਆ।
ਅੱਛਾ,
ਐ ਨਹੀਂ ਪਤਾ ਵੀ ਕੀ ਗੱਲ ਆ ਕੀ ਗੱਲ ਨਹੀਂ, ਮੈਂ ਤਾਂ ਕੰਮ ਧੰਦੇ ਜਾ ਵੜਦਾ ਸੀਗਾ।
ਇਹ ਲੜਦਾ ਬਈ। ਤੂੰ ਸੱਚ ਦੱਸ ਨਾ, ਕਿਉਂ ਝੂਠ ਬੋਲੀ ਨਾ? ਮਾਰੀ ਤੇ ਤੈਂ ਆ ਮਾਂ।
ਮੈਂ ਜਮਾਂ ਨਹੀਂ ਮਾਰੀ। ਤੇਰੇ ਕੋਲ ਪ੍ਰੂਫ ਹੈਗਾ?
ਪੁਲਿਸ ਬੁਲਾ ਲਓ ਵੀਰੇ, ਇਹ ਨਹੀਂ ਮੰਨਦਾ, ਇਹ ਮੰਨਦਾ ਨਹੀਂ ਵੀਰੇ, ਤੁਸੀਂ ਪੁਲਿਸ ਬੁਲਾਓ।
ਤੇਰੇ ਕੋਲ ਪ੍ਰੂਫ ਕੀ ਹੈ ਤੇਰੇ ਕੋਲ?
ਇਹ ਮੰਨਦਾ ਨਹੀਂ, ਤੁਸੀਂ ਪੁਲਿਸ ਬੁਲਾਓ।
ਵੇਖੋ ਜੀ, ਜਿਹੜੀ ਗੱਲ ਹੋਈ ਹੈ ਆਪਾਂ ਤੁਹਾਡੀ ਵੀਡੀਓ ਬਣਾ ਰਹੇ ਹਾਂ। ਇਹ ਤੋਂ ਪਹਿਲਾਂ ਪੁਲਿਸ ਵਾਲਿਆਂ ਨਾਲ ਆਪਾਂ ਤੁਹਾਡੀ ਕੋਈ ਵੀਡੀਓ ਵਾਇਰਲ ਕਰ ਦਈਏ, ਪੁਲਿਸ ਵਾਲਿਆਂ ਨੂੰ ਸ਼ਿਕਾਇਤ ਕਰ ਦਈਏ ਤੁਹਾਡੀ ਆ ਕੇ। ਠੀਕ ਹੈ, ਸਾਨੂੰ ਪੂਰੀ ਗੱਲ ਦੱਸਣੀ ਹੈ ਕਿਉਂਕਿ ਤੁਹਾਡੇ ਨਾਲ ਦੇ ਘਰਾਂ ਦੇ ਲੋਕ ਵੀ ਬੈਠੇ ਹੈ, ਉਹਨਾਂ ਕੋਲੇ ਵੀ ਆਪਾਂ ਜਾਵਾਂਗੇ, ਉਹਨਾਂ ਦੀ ਪੁੱਛਗਿੱਛ ਕਰਾਂਗੇ ਕਿ ਇਹ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂ। ਇਹ ਘਟਨਾ ਨੂੰ ਅੰਜਾਮ ਕਿਹਨੇ ਦਿੱਤਾ ਹੈ?
ਵੀ ਫਿਰ
ਤੁਹਾਡੀ ਮਾਂ ਆਪਣੀ ਸਗੀ ਮਾਂ ਸੀ ਕਿ ਕਿਵੇਂ ਸੀਗੀ?
ਜੇ ਝੂਠ ਬੋਲੀ ਜਾਂਦਾ ਗਾ ਇਹ।
ਸਗੀ ਸੀ ਬਈ,
ਪਹਿਲਾਂ ਤਾਂ ਜੇ ਇਹਨੂੰ ਮੇਰੀ ਗੱਲ ਸੁਣੋ ਵੀਰੇ, ਜੇ ਇਹਨੇ ਤੁਹਾਨੂੰ ਬੁਲਾਇਆ ਵੀ ਹੈ ਤਾਂ ਫਿਰ ਸੱਚ ਦੱਸੇ ਨਾ।
ਸਗੀ ਸੀਗੀ,
ਹੂੰ।
ਸਗੀ ਮਾਂ ਨਹੀਂ ਸੀ ਸਾਡੀ, ਮਤੇਰ ਮਾਂ ਸੀ।
ਸੱਚ ਹੀ ਆ।
ਮੈਂ ਦੱਸਦੀ ਹਾਂ ਸੱਚ ਸਾਰਾ।
ਸੱਚੀ ਸਹੀ ਗੱਲ ਦੱਸਣੀ ਹੈ ਬਿਲਕੁਲ।
ਸਹੀ, ਬਿਲਕੁਲ ਸਹੀ ਦੱਸੂਗੀ ਸਾਫ਼।
ਹੂੰ।
ਜਿਹੜੀ ਸਾਡੀ ਮਾਂ ਸੀ ਉਹ ਸਗੀ ਮਾਂ ਨਹੀਂ ਸੀ, ਮਤੇਰ ਮਾਂ ਸੀਗੀ। ਇਹ ਲੜਦਾ ਰਹਿੰਦਾ ਸੀ ਉਹਦੇ ਨਾਲ।
ਨਹੀਂ ਨਹੀਂ, ਸਗੀ ਨਹੀਂ, ਸਗੀ।
ਉਹ ਸਗੀ ਨਹੀਂ ਸੀਗੀ, ਸੌਰੀ ਭੁੱਲ ਗਈ, ਮੈਥੋਂ ਬੋਲਿਆ ਗਿਆ, ਥੋੜਾ ਦਿਮਾਗ ਹੋ ਰਿਹਾ ਵੀ ਉਹ ਐਡੀ ਵੱਡੀ ਘਟਨਾ ਘਟਨਾ ਵਾਪਰ ਗਈ।
ਹੂੰ। ਮਤਰੇਈ ਮਾਂ ਸੀ।
ਹਾਂਜੀ, ਤੇ ਉਹ ਸਾਡੀ ਨਾ ਮਤੇਰ ਮਾਂ ਸੀਗੀ, ਉਹ ਸਾਡੇ ਨਾਲ ਦੁਰਵਿਵਹਾਰ ਰੱਖਦੀ ਸੀ, ਲੜਾਈ ਝਗੜਾ ਸਾਰਾ ਕੁਝ ਫਰਕ ਰੱਖਦੀ ਸੀ।
ਹੂੰ।
ਜਿਹੜਾ ਸਾਡਾ ਪਿਓ ਸੀ ਉਹਨੂੰ ਵੀ ਮਗਰ ਲਾ ਰੱਖਿਆ ਸੀਗਾ।
ਤੇ ਤੁਹਾਡੀ ਆਪਣੀ ਮਾਂ ਸੀਗੀ?
ਸਗੀ ਮਾਂ ਸੀ।
ਉਹ ਸਾਡੀ ਆਪਣੀ ਮਾਂ ਸਾਨੂੰ ਛੋਟਿਆਂ ਨੂੰ ਛੱਡ ਕੇ ਮਰ ਗਈ ਸੀ, ਸਾਡੇ ਪਾਪਾ ਨੇ ਦੂਸਰਾ ਵਿਆਹ ਕਰਵਾ ਲਿਆ ਸੀ।
ਅੱਛਾ।
ਹਾਂਜੀ।
ਤੇ ਫਿਰ ਇਹਦੇ ਵਿੱਚ ਬਾਈ ਤੁਹਾਨੂੰ ਕਿਉਂ ਮਾਰਨਾ ਪਿਆ? ਕੀ ਚੱਕਰ ਹੋਇਆ ਵੀ ਤੁਸੀਂ ਆਪਦੀ ਜਿਹੜੀ ਮਤਰੇਈ ਮਾਂ ਸੀ ਉਹਨੂੰ ਮਾਰਤਾ?
ਮਾਰਨ ਦਾ ਚੱਕਰ ਬਾਕੀ ਇਹਨਾਂ ਤੋਂ ਪੁੱਛ ਲਓ, ਮੈਂ ਤਾਂ ਹੁਣ ਦੱਸੀ ਜਾਂਦੀ ਹਾਂ ਤੁਹਾਨੂੰ ਵੀ ਸਾਡੇ ਨਾਲ
ਕਿਆ ਮੈਨੂੰ ਕੀ ਪਤਾ ਹੈਗਾ।
ਇਹ ਦੱਸ ਵੀਰੇ, ਵੇਖ, ਇਹ ਕੁੜੀ ਸੱਚ ਬੋਲ ਰਹੀ ਹੈ, ਤੂੰ ਝੂਠ ਬੋਲ ਰਿਹਾ ਹੈ, ਤੂੰ ਗੱਲਾਂ ਤੋਂ ਭੱਜ ਰਿਹਾ ਹੈ।
ਨਹੀਂ ਦੱਸ ਦੇ ਹੁਣ, ਸੱਚ ਤਾਂ ਆ ਗਿਆ ਸਾਹਮਣੇ, ਦੱਸ ਦੇ ਬਾਈ ਹੋਰ
ਕਲੀਅਰ ਦੱਸ ਦੇ ਵੀ ਤੂੰ ਇਹਦੇ ਨਾਲ ਰਲਿਆ ਹੋਇਆ ਸੀਗਾ, ਇਹ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂਗਾ।
ਦੱਸ ਦੇ ਵੀਰੇ, ਸੱਚ ਦੱਸਣਾ ਪਊ। ਆਪਾਂ ਕੈਮਰੇ ਮੂਹਰੇ ਆ, ਦੇਖੋ ਬੁਲਾਇਆ ਪਿੰਡ ਦੇ ਨੇ, ਪੱਤਰਕਾਰ ਬੁਲਾਇਆ, ਦੱਸ ਦੇ, ਆਪਾਂ ਨੂੰ ਸੱਚ ਦੱਸਣਾ ਪਊ।
ਸਹੀ ਗੱਲ ਆ।
ਬੋਲੋ ਵੀਰੇ, ਬੋਲੋ।
ਮਤਰੇਈ ਸੀ ਉਹ।
ਹਾਂ, ਕੀ ਕਾਰਨ ਬਣਿਆ, ਕਿਉਂ ਮਾਰਿਆ ਉਹਨਾਂ ਨੂੰ? ਬੋਲੋ।
ਮੈਂ ਤਾਂ ਮੇਰੇ ਤੇ ਜ਼ੁਲਮ ਕਰਦੀ ਸੀ, ਮਾਰਦੀ ਕੁੱਟਦੀ ਸੀ, ਘਰ ਦਾ ਸਾਰਾ ਕੰਮ ਕਰਵਾਉਂਦੀ ਸੀ। ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ, ਜੇ ਮਤਰੇਈ ਮਾਂ ਹੁੰਦੀ ਆ, ਉਹ ਵੀ ਮਾਂ ਹੀ ਹੁੰਦੀ ਹੈਗੀ।
ਹੂੰ
ਜੇ ਕੋਈ ਸਮਝੇ ਤਾਂ ਚੱਲ, ਸਾਨੂੰ ਉਹ ਨਹੀਂ ਧੀ ਪੁੱਤ ਸਮਝਦੀ ਸੀ, ਅਸੀਂ ਤਾਂ ਮਾਂ ਸਮਝਦੇ ਸੀ ਨਾ ਉਹਨੂੰ।
ਹੂੰ
ਇਹਦੇ ਨਾਲ ਫਰਕ ਰੱਖਣਾ, ਦੇਖ ਹੁਣ ਕਿੰਨਾ ਵੱਡਾ ਹੋਇਆ ਪਿਆ, ਨਾ ਤਾਂ ਇਹਦੇ ਕੋਈ ਵਿਆਹ ਦਾ ਸੋਚਣਾ ਨਾ ਮੇਰਾ। ਮੇਰੀ ਉਮਰ ਦੇਖ ਲਓ ਕਿੰਨੀ ਹੋ ਗਈ।
ਅੱਛਾ, ਇਹਦਾ ਵਿਆਹ ਨਹੀਂ ਹੋਇਆ।
ਨਹੀਂ ਕਿ ਉਹ
ਇਹਦੀ ਉਮਰ ਕਿੰਨੀ ਹੈ ਬਾਈ?
ਇਹਦੀ ਹੈਗੀ ਆ ਤੇ ਸਾਡੇ ਸਾਲ ਦਾ।
25 ਸਾਲ।
ਹਾਂ, ਹਾਂਜੀ ਹਾਂਜੀ।
25 ਸਾਲ ਦੀ ਉਮਰ ਹੈ। ਤੇ ਬਾਈ ਤੇਰਾ 25 ਸਾਲ ਦੀ ਉਮਰ ਹੋ ਗਈ, ਤੇਰਾ ਵਿਆਹ ਹੁੰਦਾ ਸੀਗਾ ਤੇ ਕਦੇ ਆਇਆ ਕੋਈ ਆਪਣਾ ਰਿਸ਼ਤੇ ਵਾਲੇ ਆਏ ਆ?
ਰਿਸ਼ਤੇ, ਹਾਂਜੀ।
ਤੇ ਫਿਰ ਉਹ ਤੇਰਾ ਰਿਸ਼ਤਾ ਕਿਉਂ ਨਹੀਂ ਹੁੰਦਾ ਸੀਗਾ?
ਉਹਨੂੰ ਐਸੀ ਬੇਗਾਨੀ ਕੁੜੀ ਆਊਗੀ ਕੋਈ, ਮੇਰੇ ਘਰੇ ਆ ਕੇ ਜਾਇਦਾਦ ਵੰਡਾਊਗੀ, ਉਹ ਘਰ ਤੇ ਸਾਰੇ ਤੇ ਉਹ ਕਰ ਲੂਗੀ, ਘਰ ਹੜੱਪ ਲੂਗੀ।
ਅਸੀਂ ਪਤਾ ਵੀ ਕੀਤਾ ਵੀ ਇਹ ਵੀ ਸੁਣਿਆ ਵੀ ਭਾਨੀ ਵੀ ਵੱਜਦੀ ਸੀ ਇਹਦੇ ਵਿਆਹ ਦੀ।
ਉਹੀ ਕਰਦੀ ਸੀ ਜੋ ਕੁਛ ਕਰਦੀ ਸੀ, ਅਸੀਂ ਅੱਕ ਕੇ ਹੂਲਾ ਫੱਕਿਆ ਹੈਗਾ।
ਅੱਛਾ,
ਤਿੰਨ ਚਾਰ ਰਿਸ਼ਤੇ ਆਏ ਸੀਗੇ ਜੀ।
ਹਾਂਜੀ।
ਕਿੰਨੇ ਪੜ੍ਹਿਆ ਕਿੰਨੇ ਹੈ?
ਤਿੰਨ ਚਾਰ ਰਿਸ਼ਤੇ ਆਏ। ਮੈਂ 10 ਜੀ।
10 ਪੜ੍ਹਿਆ।
ਹਾਂਜੀ।
ਤੇ ਕੁੜੀ ਕਿੰਨੇ ਪੜ੍ਹੀ ਹੈ?
ਪਲੱਸ 2 ਹੀ।
ਤੂੰ ਪਲੱਸ 2 ਪੜ੍ਹੀ ਹੈ।
ਹਾਂਜੀ।
ਤੇਰਾ ਵੀ ਰਿਸ਼ਤਾ ਨਹੀਂ ਹੋਇਆ ਹੁਣ ਦਿੱਤਾ ਨੇ?
ਨਹੀਂ ਜੀ, ਕਰਦੀ ਨਹੀਂ ਸੀ, ਫਿਰ ਮੈਨੂੰ ਦਾਜ ਦੇਣਾ ਪੈਂਦਾ, ਜਿਹੜੀ ਮੇਰੇ ਪਿਓ ਦੀ ਕਮਾਈ ਸੀ ਫਿਰ ਮੈਨੂੰ ਦੇ ਦਿੰਦੀ। ਆਪਦੇ ਪਿੱਛੋਂ ਦੋ ਬੱਚੇ ਲਿਆਈ ਆ ਵੀਰੇ ਉਹ।
ਅੱਛਾ, ਉਹ ਬੱਚੇ ਕੀ ਕੀ ਹੈ?
ਉਹ ਬੱਚੇ ਛੋਟੇ ਨੇ ਉਹਦੇ, ਆਪਦਿਆਂ ਨੂੰ ਤਾਂ ਐਡੇ ਐਂ ਤਾਂ ਹੈਗੇ ਨੇ ਕਿ ਕੁੜੀ ਆ ਇੱਕ ਤਾਂ 13 ਸਾਲ ਦੀ, 15 ਸਾਲ ਦਾ ਮੁੰਡਾ, ਉਹਨਾਂ ਨੂੰ ਤਾਂ ਐਡਾਂ ਐਡਾਂ ਨੂੰ ਮੰਜੇ 'ਚ ਚਾਹਾਂ ਸਾਨੂੰ
ਨਹੀਂ, ਫਿਰ ਉਹ ਦੇਖਿਆ ਜਾਵੇ ਉਹਨਾਂ ਦੀ ਉਮਰ 55 ਸਾਲ ਕਹਿ ਰਹੇ ਹੋ, ਬੱਚੇ ਛੋਟੇ ਹੈ।
ਪਤਾ ਨਹੀਂ ਪਹਿਲਾਂ ਕਿਤੇ ਪਿੱਛੋਂ ਲਿਆਈ ਆ ਜੀ ਉਹ।
ਅੱਛਾ,
ਹਾਂਜੀ, ਪਿੱਛੋਂ ਲਿਆਈ ਆ ਬੱਚੇ,
ਠੀਕ ਹੈ। ਉਹ ਆਪਦੇ ਘਰ ਵਾਲੇ ਨੂੰ ਛੱਡ ਕੇ ਆਈ ਹੈ ਕਿ ਕੀ ਉਹਦਾ ਘਰ ਵਾਲਾ ਹੀ ਮਰਿਆ ਹੋਇਆ, ਕੀ ਚੱਕਰ ਹੈ?
ਛੱਡ ਕੇ ਆਈ ਆ। ਕੀ ਪਤਾ ਹੁਣ ਮਾਰ ਕੇ ਆਈ ਹੈ ਕਿ ਕਿਵੇਂ, ਜਦੋਂ ਸਾਡੇ ਨਾਲ ਇੰਨਾ ਕੁਛ ਕਰਦੀ ਹੈ, ਮਾਰ ਕੇ ਆਈ ਹੋਣੀ, ਕੀ ਗੱਲਬਾਤ ਆ, ਸਾਨੂੰ ਤਾਂ ਪਤਾ ਹੀ ਨਹੀਂ ਜੀ ਕੋਈ।
ਤੁਸੀਂ ਵੀਰੇ ਹੁਣ ਇਹ ਚੀਜ਼ਾਂ ਤੋਂ ਭੱਜ ਰਹੇ ਸੀ ਵੀ ਮੇਰੀ ਆਪ ਸਕੀ ਮਾਂ ਹੈ, ਮੈਂ ਇਹ ਮਾਰਿਆ ਨਹੀਂ, ਇਹ ਹੈ ਉਹ ਹੈ। ਇਹ
ਫਿਰ ਸਾਨੂੰ ਡਰ ਵੀ ਹੁੰਦਾ ਵੀਰੇ, ਸਾਨੂੰ ਡਰ, ਅਸੀਂ ਦੋਨਾਂ ਨੇ ਮਾਰੀ ਆ ਰਲ ਕੇ।
ਅੱਛਾ, ਕਿਵੇਂ ਬਈ ਘਟਨਾ ਨੂੰ ਅੰਜਾਮ ਕਿਵੇਂ ਦਿੱਤਾ? ਕਿਵੇਂ ਤੁਸੀਂ ਇੱਕ ਦੂਜੇ ਦੇ ਨਾਲ ਇਹ ਗੱਲ ਵਿਚਾਰ ਵਟਾਂਦਰਾ ਕੀਤਾ ਵੀ ਆਪਾਂ ਆਹ ਕੰਮ ਕਰੀਏ ਤੇ ਆਹ ਕੰਮ ਸੌਖਾ ਹੈ ਤੇ ਐਂ ਮਰੂਗੀ ਉਹ?
ਜਦੋਂ ਡੇਲੀ ਦਾ ਸਾਨੂੰ ਮਾਰਨਾ ਕੁੱਟਣਾ, ਇੰਨਾ ਵੱਡਾ ਹੋਇਆ ਪਿਆ ਹੁਣ ਇਹ ਦਾੜੀ ਮੁੱਛਾਂ ਵਾਲਾ, ਇਹਦੀ ਮਾਰ ਪਿੱਟ ਕਰਨੀ, ਮੈਨੂੰ ਸਾਰਾ ਦਿਨ ਗੋਹੇ ਦੀ ਸੰਭਰਨ ਸੋਰਨ ਤੇ ਲਾਈ ਰੱਖਦੀ ਸੀ ਘਰ ਦੇ ਕੰਮ ਤੇ। ਅੱਕ ਚੁੱਕੀ ਸੀ ਮੈਂ ਉਹਦੇ ਕੰਮ ਕਰ ਕਰਕੇ, ਤੇ ਖਾਣ ਨੂੰ ਕੁਛ ਵੀ ਨਹੀਂ ਦੇਣਾ ਸਾਨੂੰ, ਰੋਟੀ ਪਾਣੀ ਕੁਛ ਵੀ।
ਜ਼ਮੀਨ ਕਿੰਨੀ ਹੁੰਦੀ ਹੈ ਮੁੰਡੇ ਨੂੰ?
ਜ਼ਮੀਨ ਹੈਗੀ ਹੈ ਜੀ 5 ਕਿੱਲੇ ਜੀ।
5 ਕਿੱਲੇ ਜੀ।
5 ਕਿੱਲੇ ਜ਼ਮੀਨ ਹੈ।
ਹਾਂਜੀ।
ਹਾਂਜੀ।
ਤੇ ਮਤਲਬ ਜਿਹੜਾ ਤੁਹਾਡਾ ਫਾਦਰ ਸਾਹਿਬ ਹੈ, ਤੁਹਾਡੇ ਪਿਓ ਹੈ, ਉਹ ਉਹਦੀ ਜਿਹੜੀ ਤੁਹਾਡੀ ਮਤੇਰ ਮਾਂ ਹੈ, ਉਹਦੇ ਮਗਰ ਲੱਗੇ ਹੋਏ ਸੀ।
ਉਹਨੇ ਮਗਰ ਲਾਇਆ ਹੋਇਆ, ਮਗਰ ਲਾਇਆ ਹੋਇਆ।
ਹਾਂਜੀ, ਮਗਰ ਲੱਗੇ ਹੋਏ।
ਠੀਕ ਹੈ। ਤੁਹਾਨੂੰ 5 ਕਿੱਲੇ ਜ਼ਮੀਨ ਦੇ ਵਿੱਚੋਂ ਕੋਈ ਫਸਲਵਾੜੀ ਜਾਂ ਪੈਸਾ ਧੇਲਾ?
ਕੁਛ ਨਹੀਂ ਜੀ।
ਉਸੇ ਹੱਥ 'ਚ ਹੀ ਆ ਸਾਰਾ ਕੁਛ ਸੀ ਜੀ, ਉਸੇ ਹੱਥ 'ਚ ਹੀ ਸੀ ਸਾਰਾ ਕੁਛ।
ਅੱਛਾ,
ਉਹਨਾਂ ਨੇ ਵਾਹੁਣੀ ਸੀ, ਉਹਨਾਂ ਨੇ ਬੀਜਣੀ ਸੀ ਜੀ।
ਵੀ ਤੁਸੀਂ ਤਾਂ ਇੱਕ ਮਤਲਬ ਇਹ ਕਹਿ ਸਕਦੇ ਸੀ ਵੀ ਦਿਹਾੜੀ ਵਾਲੇ ਬੰਦੇ ਸੀ।
ਹਾਂਜੀ।
ਤੇ ਫਿਰ ਬਾਈ ਤੁਹਾਡੇ ਵਿਚਾਰ ਕਿਵੇਂ ਆਇਆ, ਤੁਸੀਂ ਕਿਵੇਂ ਸਲਾਹ ਮਸ਼ਵਰਾ ਕੀਤਾ ਦੋਨਾਂ ਦੋਨਾਂ ਜਣਿਆਂ ਨੇ ਰਲ ਕੇ ਇਹ ਗੱਲ ਦਾ?
ਸਲਾਹ ਵੀ ਫਿਰ ਜੀ ਹੁਣ।
ਸਾਡਾ ਡੈਡੀ ਸੀ ਜਿਹੜਾ, ਉਹ ਖੇਤ ਸੀਗਾ ਜੀ।
ਹਾਂਜੀ।
ਖੇਤ।
ਅਸੀਂ ਆਖਿਆ ਵੀ ਅੱਜ ਉਹਦੀ ਚੱਲ ਪਾਣੀ ਦੀ ਵਾਰੀ, ਅੱਜ ਉਹਨੇ ਸਾਨੂੰ ਦੱਸਿਆ ਸੀ ਵੀ ਅੱਜ ਮੈਂ ਲੇਟ ਆਊਂਗਾ, ਵੀ ਤੁਸੀਂ ਰੋਟੀ ਪਾਣੀ ਖਾ ਲਓ।
ਹੂੰ
ਐਂ ਤਾਂ ਮਾੜਾ ਮੋਟਾ ਕਰਦਾ ਸੀ, ਵੀ ਐਂ ਨਹੀਂ ਸੀ ਕਰਦਾ ਦਿਲੋਂ, ਕਿਉਂਕਿ ਉਹਨੇ ਸਾਡੇ ਵਾਸਤੇ ਕੜਵਾਹਟ ਭਰੀ ਹੋਈ ਸੀਗੀ।
ਹੂੰ
ਤੇ ਫਿਰ ਅਸੀਂ ਸ਼ਾਮ ਨੂੰ ਜਦੋਂ ਦੇਖਿਆ ਵੀ ਪੈ ਗਈ ਉਹ, ਜਦੋਂ ਸੌਂ ਸੌਂ ਗਈ, ਉਹ ਜਿਹੜੇ ਦੂਸਰੇ ਉਹਦੇ ਜਵਾਕ ਸੀ ਉਹ ਦੂਸਰੇ ਕਮਰੇ 'ਚ ਪੈ ਗਏ ਸੀਗੇ।
ਹੂੰ।
ਤੇ ਅਸੀਂ ਉਹਦਾ ਫਿਰ ਸਿਰਹਾਣਾ ਰੱਖ ਕੇ, ਮੈਂ ਮੂੰਹ 'ਤੇ ਸਿਰਹਾਣਾ ਰੱਖਤਾ, ਇਹਨੇ ਗਲ ਦੱਬਿਆ।
ਅੱਛਾ, ਜ਼ਿਆਦਾਤਰ ਬਾਈ ਪੰਜਾਬ ਦੇ ਹਾਲਾਤ ਹੋ ਚੁੱਕੇ ਆ ਵੀ ਜੇ ਕੋਈ ਆਪਣੇ ਪਰਿਵਾਰ ਦਾ ਮੈਂਬਰ ਚਲਿਆ ਜਾਂਦਾ ਹੈ, ਚਾਹੇ ਬੰਦਾ ਹੈ ਚਾਹੇ ਬੁੜੀ ਹੈ, ਤਾਂ ਉਹ ਇੱਕ ਦੂਜੇ ਤੋਂ ਉਹਦਾ ਦੂਜਾ ਵਿਆਹ ਕਰਾ ਲੈਂਦੇ ਆ।
ਹਾਂਜੀ। ਹਾਂਜੀ।
ਹਾਂਜੀ।
ਉਹਦੇ ਬਾਰੇ ਬਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਪੜ੍ਹੇ ਹੋ, ਇੱਕ ਪਲੱਸ 2 ਹੈ ਤੇ ਇੱਕ 10ਵੀਂ 'ਚ ਹੈ।
ਹਾਂਜੀ।
ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਦੇਖੋ ਜੀ, ਹਰੇਕ ਨੂੰ ਜ਼ਿੰਦਗੀ ਲੰਘਾਉਣ ਵਾਸਤੇ ਹਮਸਫਰ ਤਾਂ ਜ਼ਰੂਰੀ ਹੁੰਦਾ। ਚਲੋ ਮੰਨਦੇ ਹਾਂ ਵੀ ਪਹਿਲਾਂ ਵਾਲੀ ਮੈਰਿਜ ਵਾਲੀ ਜਿਹੜੀ ਅਗਲੇ ਦੀ ਔਰਤ ਮਰ ਜਾਂਦੀ, ਦੂਜਾ ਵਿਆਹ ਕਰਾ ਲੈਂਦਾ ਉਹ। ਉਹ ਤਾਂ ਐਂ ਕਰਾਉਂਦਾ ਹੁੰਦਾ ਵੀ ਮੇਰੇ ਬੱਚੇ ਸਾਂਭੂ, ਮੇਰਾ ਘਰ-ਬਾਰ ਸਾਂਭੂ, ਪਰ ਇਹ ਨਹੀਂ ਪਤਾ ਹੁੰਦਾ ਵੀ ਅੱਗੇ ਜਾ ਕੇ ਕੀ ਹੋਊਗਾ।
ਹੂੰ
ਬੇਈਮਾਨ ਆ ਜਾਂਦਾ ਜਾਇਦਾਦ ਨੂੰ ਲੈ ਕੇ।
ਹੂੰ।
ਹਾਂਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਬਾਈ, ਜਿਹੜਾ ਆਹ ਕੁਛ ਇੰਨਾ ਕੁਛ ਹੋਇਆ ਹੈ?
ਕੀ ਕਹਿਣਾ ਚਾਹੁੰਦੇ ਆ ਜੀ, ਹੁਣ ਜੇ ਮਤਰੇਈ ਮਾਂ ਆਉਂਦੀ ਵੀ ਹੈ ਤਾਂ ਉਹਨੂੰ ਆਪਣੇ ਬੱਚੇ ਸਮਝ ਕੇ ਉਹਨਾਂ ਦਾ ਦੇਖਭਾਲ ਕਰਨੀ ਚਾਹੀਦੀ ਹੈ।
ਹਾਂ, ਹਾਂਜੀ।
ਵਿਆਹ ਅਗਲਾ ਤਾਂ ਹੀ ਕਰਾਉਂਦਾ ਜੀ।
ਹੂੰ।
ਤੇ ਬੱਚਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਇਹ ਸਾਡੀ ਮਾਂ ਗੀ, ਸਾਥੋਂ ਬਹੁਤ ਵੱਡੀ ਗਲਤੀ ਹੋਈ ਆ। ਅਸੀਂ ਵੀ ਕਹਿੰਦੇ ਹਾਂ ਵੀ ਸਾਥੋਂ ਗਲਤੀ ਹੋ ਗਈ। ਜੇ ਉਹ ਸਾਡੇ ਨਾਲ ਇਹੋ ਜਿਹਾ ਵਿਵਹਾਰ ਕਰਦੀ ਸੀ ਤਾਂ ਹੀ ਅਸੀਂ ਮਾਰਿਆ। ਜੇ ਸਾਡੀ ਮਾਂ ਬਣ ਕੇ ਰਹਿੰਦੀ, ਅਸੀਂ ਕਿਉਂ ਮਾਰਦੇ?
ਫੇਰ ਨਹੀਂ ਮਾਰਦੇ ਸੀਗੇ ਜੀ।
ਮਤਲਬ ਇਹ ਮੁੰਡਾ ਤੇ ਕੁੜੀ ਦਾ ਕਹਿਣ ਦਾ ਮਤਲਬ ਇਹ ਹੈ ਵੀ ਮੇਰੇ ਪਿਓ ਦੇ ਕਰਕੇ ਤੇ ਉਹ ਔਰਤ ਦੇ ਕਰਕੇ ਸਾਨੂੰ ਰਿਸ਼ਤਾ ਨਹੀਂ ਹੋ ਰਿਹਾ ਸੀ,
ਹਾਂਜੀ।
ਹਾਂਜੀ।
ਸਾਡੀਆਂ ਭਾਨੀਆਂ ਮਾਰ ਰਹੀ ਸੀ, ਸਾਨੂੰ ਰੋਟੀ ਪਾਣੀ ਚੰਗਾ ਨਹੀਂ ਦੇ ਰਹੀ ਸੀ, ਸਾਡੇ ਨਾਲ ਵਿਤਕਰਾ ਹੋ ਰਿਹਾ ਸੀ।
ਹਾਂਜੀ।
ਅਸੀਂ ਇਸ ਚੀਜ਼ ਤੋਂ ਅੱਕ ਕੇ ਮਤਲਬ ਕੀ ਹੈ ਜਿਹੜੀ ਸਾਡੀ ਮਤਰੇਈ ਮਾਂ ਸੀ ਉਹਨੂੰ ਅਸੀਂ ਰਲ ਕੇ ਮਾਰਿਆ, ਗਲ ਘੋਟ ਕੇ ਮਾਰਿਆ।
ਹਾਂਜੀ।
ਤੇ ਇਹ ਆਪਦੀ ਜਿਹੜੀ ਗਲਤੀ ਮੰਨਦੇ ਆ। ਹੁਣ ਤੁਹਾਨੂੰ ਲੱਗ ਰਿਹਾ ਵੀ ਤੁਹਾਨੂੰ ਮਹਿਸੂਸ ਹੋ ਰਿਹਾ ਵੀ ਹਾਂ ਵੀ ਇਸ ਗਲਤੀ ਕਰਤੀ, ਸਾਨੂੰ ਹੁਣ ਜੇਲ੍ਹ ਹੋ ਜੂ, ਸਾਡਾ ਜੋ ਪੈਸਾ ਧੇਲਾ ਜ਼ਮੀਨ ਜਾਇਦਾਦ
ਹਾਂਜੀ।
ਸਭ ਕੁਛ।
ਬੇਕਾਰ ਹੈ?
ਹਾਂਜੀ।
ਇਹਦੇ ਬਾਰੇ ਬਈ ਕੀ ਹੈ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ? ਕਿਉਂਕਿ ਲੋਕਾਂ ਦੇ ਦਿਮਾਗਾਂ ਵਿੱਚ, ਮਨਾਂ 'ਚ ਬੜੀ ਖਟਾਸ ਭਰੀ ਹੋਈ ਹੈ। ਉਹ ਕਹਿੰਦੇ ਵੀ ਸਾਡੇ ਨਾਲ ਐਂ ਕੀਤਾ, ਅਸੀਂ ਵੀ ਐਂ ਕਰੀਏ। ਇਹ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਨਹੀਂ ਕਰਨਾ ਚਾਹੀਦਾ ਜੀ।
ਨਹੀਂ ਜੀ।
ਅਸੀਂ ਜੋ ਕੁਛ ਕੀਤਾ ਗਲਤ ਕੀਤਾ। ਜ਼ਮੀਨ ਜਾਇਦਾਦ ਕੁਛ ਨਹੀਂ ਨਾਲ ਜਾਂਦਾ, ਕੋਈ ਹਿੱਕ ਤੇ ਧਰ ਕੇ ਨਹੀਂ ਲਿਜਾਂਦਾ ਕੁਛ ਵੀ ਜੀ।
ਹੂੰ
ਆਪਾਂ ਇਹ ਕਹਿੰਦੇ ਹਾਂ ਵੀ ਇਹਨਾਂ ਚੀਜ਼ਾਂ ਪਿੱਛੇ ਕਿਸੇ ਦੀ ਜਾਨ ਨਾ ਲਓ।
ਹਾਂਜੀ, ਮਾਂ ਪਿਓ ਨੂੰ ਵੀ ਸੋਚਣਾ ਵੀ ਮਤਰੇਈ ਭਾਵੇਂ ਸਕੀ ਆ।
ਹਾਂ, ਕਿਉਂਕਿ ਆਪਣੇ ਨਾਲ ਕੁਛ ਨਹੀਂ ਜਾਂਦਾ। ਆਪਾਂ ਦੋ ਵਕਤ ਦੀ ਰੋਟੀ ਪਿੱਛੇ ਇੰਨਾ ਕੁਛ ਕਰਦੇ ਹਾਂ, ਹਨਾ, ਕਿਸੇ ਨੂੰ ਮਾਰਦੇ ਹਾਂ, ਖਪਾਉਂਦੇ ਹਾਂ। ਇਹ ਜਾਨ ਕਿਸੇ ਦੀ ਨਹੀਂ ਲੈਣੀ ਚਾਹੀਦੀ, ਗਲਤ ਹੈ।
ਹੂੰ।
ਸਾਥੋਂ ਵੀ ਗਲਤੀ ਹੋਈ ਆ, ਅਸੀਂ ਮਾਫੀ ਚਾਹੁੰਦੇ ਹਾਂ।
ਗਲਤੀ ਹੋਈ ਫਿਰ ਤੁਸੀਂ ਤਾਂ ਗਲਤੀ ਕਰਨੀ ਸੀ, ਜਿਹੜਾ ਤੁਹਾਡੇ ਪਿਓ ਨੇ ਗਲਤੀ ਕੀਤੀ ਹੈ ਉਹ ਗਲਤੀ ਬਾਰੇ ਕੀ ਵਿਚਾਰ ਹੈ ਤੁਹਾਡਾ? ਉਹਨੇ ਗਲਤੀ।
ਉਹ ਤਾਂ ਫਿਰ ਉਹਨੇ ਉਹਦੇ ਦਿਮਾਗ 'ਚ ਗੱਲਾਂ ਭਰੀਆਂ ਸੀ ਸਾਡੇ ਬਾਰੇ,
ਹੂੰ
ਉਹ ਤਾਂ ਹੁਣ ਰੋਜ਼ ਉਂਗਲਾਂ ਲਾ ਦਿੰਦੀ ਸੀ ਜੀ ਉਹਨੂੰ।
ਤਾਂ ਉਹ ਉਹਦੇ ਪਿੱਛੇ ਲੱਗਿਆ ਸੀ ਜੀ। ਹੁਣ ਤੁਸੀਂ ਹੋ ਕੋਈ ਹੁਣ ਬੱਚਾ ਜਾਂ ਤੁਸੀਂ ਲੈ ਮਾਂਗਰ ਲਾ ਲਓ, ਤੁਸੀਂ ਉਹਨੂੰ ਕਾਸੇ ਦਾ ਲਾਲਚ ਦੇਈ ਜਾਓ, ਬਸ ਇਹੀ ਚੀਜ਼ ਹੋ ਜਾਂਦੀ ਹੈ ਜੀ।
ਹੂੰ। ਸੋ ਬਾਈ ਇੱਕ ਮਤੇਰ ਮਾਂ ਮਗਰ ਲੱਗ ਕੇ ਉਹਦੇ ਘਰ ਵਾਲੇ ਨੇ ਉਹਦੇ ਬੱਚੇ ਛੱਡੇ ਹੈ ਤੇ ਬੱਚੇ ਛੱਡਣ ਤੋਂ ਬਾਅਦ ਕੀ ਘਟਨਾ ਘਟਦੀ ਹੈ ਕੀ ਹੈ ਇਹ, ਇਹਨਾਂ ਨਾਲ ਵਿਤਕਰਾ ਹੁੰਦਾ, ਇਹਨਾਂ ਨਾਲ ਸ਼ਰੇਆਮ ਧੱਕਾਸ਼ਾਹੀ ਹੁੰਦੀ ਹੈ, ਪਰ ਇਹ ਬੱਚੇ ਦੇ ਦਿਲ ਦੇ ਵਿੱਚ ਆਪਣੀ ਮਤਰੇਈ ਮਾਂ ਲਈ ਇੱਕ ਕਹਿ ਸਕਦੇ ਹਾਂ ਵੀ ਨਫ਼ਰਤ ਭਰੀ ਗਈ ਹੈ। ਨਫ਼ਰਤ ਭਰੀ ਨਹੀਂ ਗਈ, ਉਹਦੇ ਕਰਕੇ ਭਰੀ ਗਈ ਹੈ, ਉਹਨੇ ਭਰੀ ਹੈ। ਕਿਉਂਕਿ ਜਦੋਂ ਆਪਾਂ ਕਿਸੇ ਨਾਲ ਧੱਕਾ ਕਰਦੇ ਹਾਂ, ਉਦੋਂ ਬਾਅਦ ਉਹਦੇ ਬੰਦੇ ਦੇ ਦਿਲ 'ਚ ਉਹ ਬੰਦੇ ਲਈ ਨਫ਼ਰਤ ਭਰੀ ਹੀ ਜਾਂਦੀ ਹੈ। ਸੋ ਇਹਨਾਂ ਨੇ ਅੱਕ ਕੇ ਬਾਈ ਕੀ ਕਦਮ ਚੱਕਿਆ, ਇਹਨਾਂ ਨੇ ਜਿਹੜੀ ਮਤਰੇਰ ਮਾਂ ਸੀ ਉਹਨੂੰ ਰਾਹ ਦਾ ਰੋੜਾ ਸੀਗਾ, ਉਹਨੂੰ ਬਿਲਕੁਲ ਸਾਫ਼ ਕਰਤਾ ਤੇ ਰਾਹ ਦੇ ਰੋੜੇ ਨੂੰ ਖਤਮ ਕਰਤਾ। ਤੇ ਇਹ ਇਹਦੀ ਗਲਤੀ, ਇਹਨਾਂ ਦੇ ਜਿਹੜੇ ਪਿਓ ਦੀ ਗਲਤੀ ਕਰਕੇ ਇਹਨਾਂ ਕੁਛ ਹੋਇਆ। ਜੇ ਪਿਓ ਸਿਆਣਾ ਹੁੰਦਾ ਤਾਂ ਉਹਦੀ ਮਾਂ, ਇਹਨਾਂ ਦੀ ਜਿਹੜੀ ਮਾਂ ਸੀ, ਉਹਦੇ ਮਰਨ ਤੋਂ ਬਾਅਦ ਵੀ ਇਹਨਾਂ ਨੂੰ ਪਾਲ ਸਕਦਾ ਸੀ, ਇਹਨਾਂ ਨੂੰ ਕੁੜੀ ਨੂੰ ਵਿਆਹੁੰਦਾ ਤੇ ਮੁੰਡੇ ਨੂੰ ਆਪਦੀ ਜ਼ਮੀਨ ਜਾਇਦਾਦ ਦਾ ਮਾਲਕ ਬਣਾਉਂਦਾ ਤੇ ਵਧੀਆ ਆਪਦਾ ਟਾਈਮ ਪਾਸ ਕਰਦੇ। ਸੋ ਅੱਜ ਇਹ ਬਾਈ ਹੁਣ ਦੋਨੇ ਜਾਣੇ ਸਲਾਖਾਂ ਦੇ ਪਿੱਛੇ ਜਾ ਰਹੇ ਆ ਤੇ ਹੁਣ ਇਹਨਾਂ ਨੂੰ ਜਿਹੜੇ ਤੁਸੀਂ ਇਹਨਾਂ ਨੇ ਆਪਦਾ ਗੁਨਾਹ ਆਪ ਹੀ ਮੰਨਿਆ। ਤੇ ਇਹੋ ਜਿਹੇ ਜਿਹੜੇ ਪੰਜਾਬ ਦੇ ਵਿੱਚ ਹਾਲਾਤ ਹੋ ਰਹੇ ਆ, ਉਹਨਾਂ ਤੋਂ ਬਚੋ। ਇਹ ਪੰਜਾਬ ਦੇ ਬਹੁਤ ਹੀ ਹਰ ਜਗ੍ਹਾ, ਹਰ ਪਿੰਡ, ਹਰ ਸ਼ਹਿਰ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਪੰਜਾਬ ਦੇ ਹਾਲਾਤ ਸਾਡੇ ਬਿਲਕੁਲ।
ਪੱਤਰਕਾਰ ਸਾਹਿਬ, ਜੇ ਵੀਡੀਓ ਬਣਾਉਣ ਲੱਗਿਆ ਤਾਂ ਪੂਰਾ ਸੱਚ ਸੁਣਿਓ। ਇਹਨੇ ਮਾਰੀ ਆ ਮਾਂ ਮੇਰੀ ਨੇ।
ਇਹਨੇ ਮਾਰੀ ਹੈ ਜੀ।
ਇਹਨੇ ਮਾਰੀ ਆ। ਇਹ ਝੂਠ ਕਿਉਂ ਬੋਲੀ ਹੈ ਨਾ?
ਇਹਨੇ ਮਾਰੀ ਹੈ ਜੀ।
ਗਲ ਤਾਂ ਤੂੰ ਦੱਬਿਆਗਾ।
ਕਿਉਂ ਮੈਂ ਨਹੀਂ ਦੱਬਿਆ ਗਲ, ਤੂੰ ਦੱਬਿਆਗਾ।
ਮੈਂ ਨਹੀਂ ਬਾਈ, ਝੂਠ ਬੋਲੀ ਜਾਂਦਾ ਇਹ।
ਦੇਖੋ ਜੀ, ਦੇਖੋ ਵੀਰੇ, ਜਿਹੜੇ ਸਾਡੇ ਭਰਾ ਵੀਡੀਓ ਦੇਖ ਰਹੇ ਆ, ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ ਵੀ ਕਦੇ ਬੰਦਾ ਸੋਚ ਨਹੀਂ ਸਕਦਾ ਵੀ ਬੰਦਾ ਆਪਦੀ ਮਾਂ ਨੂੰ ਮਾਰ ਸਕਦਾ ਹੈ। ਆਪਦੀ ਮਾਂ ਨੂੰ ਕਿਉਂ ਮਾਰ ਸਕਦਾ ਹੈ, ਕੀ ਕਾਰਨ ਹੈ? ਇਹ ਹੁਣ ਦੋ ਜਾਣੇ ਭੈਣ ਭਰਾ ਲੜ ਰਹੇ ਹੈ। ਉਹ ਕਹਿੰਦੀ ਵੀ ਤੂੰ ਮਾਰਿਆ ਤੇ ਉਹ ਕਹਿੰਦਾ ਤੂੰ ਮਾਰਿਆ। ਪੂਰੀ ਜਿਹੜੀ ਆਪਾਂ ਗੱਲ ਆਪਾਂ ਪਤਾ ਕਰਾਂਗੇ ਵੀ ਇਹ ਕੀ ਘਟਨਾ ਹੋਈ ਹੈ, ਕਿਵੇਂ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਹਾਂ ਦੱਸੋ ਬਾਈ, ਕੀ ਚੱਕਰ ਹੈ, ਰੌਲਾ ਕਿਉਂ ਪਾ ਰਹੇ ਹੋ ਤੁਸੀਂ, ਕੀ ਗੱਲ ਹੋਈ ਹੈ?
ਬਾਈ ਬਾਈ ਚੱਕਰ ਕੋਈ ਨਹੀਂਗਾ, ਇਹਨੇ ਮਾਰੀ ਆ ਮਾਂ।
ਇਹ ਮੈਨੂੰ ਫਸਾ ਰਿਹਾ ਜਾਣ ਕੇ ਵੀਰੇ, ਮੈਨੂੰ ਫਸਾਈ ਜਾਂਦਾ ਇਹ। ਇਸੇ ਨੇ ਮਾਰੀ ਆ ਮਾਂ, ਇਹ ਲੜਦਾ ਰਹਿੰਦਾ ਸੀ ਉਹਦੇ ਨਾਲ।
ਮੈਨੂੰ ਕੀ ਲੋੜ ਆ? ਮੈਂ ਤੈਨੂੰ ਦੱਸਦਾ ਵੀ ਮੇਰਾ ਦੋਸਤ ਆ, ਉਹਦੇ ਨਾਲ ਮੈਂ ਗਿਆ ਕੰਮ ਗਿਆ ਸੀਗਾ, ਠੀਕ ਆ।
ਹੂੰ।
ਉਹ ਮੈਨੂੰ ਕਹਿੰਦਾ ਵੀ ਆਇਆ ਆਪਾਂ ਕੰਮ ਚੱਲ ਗਏ।
ਹੂੰ।
ਤੇ ਬਾਅਦ ਚ ਮੈਂ ਖੈਰ ਬਾਹਰ ਡਾਈ ਬੈਠੇ, ਮੈਂ ਕੀ ਗੱਲ ਹੋ ਗਈ, ਮੈਂ ਕੰਧ ਟੱਪ ਕੇ ਗਿਆ ਮੈਂ, ਠੀਕ ਆ।
ਹੂੰ।
ਤੂੰ ਕੁੜੀ ਤਾਂ ਫਿਰ ਬਾਹਰ ਲੱਗ ਹੀ ਬੈਠੂਗੀ ਅੰਦਰ।
ਇਹ ਨਹੀਂ, ਇਹ ਉਹਦੇ ਕੋਲੇ ਸੀ, ਇਹ ਨੱਪੀ ਗਲਾ ਨੱਪੀ ਬੈਠੀ ਸੀਗੀ ਇਹ।
ਅੱਛਾ। ਹੂੰ।
ਕਿਉਂ ਝੂਠ ਬੋਲਦਾ ਰਾਤ ਨੂੰ? ਗਲ ਤਾਂ ਤੂੰ ਦੱਬਿਆਗਾ।
ਮੈਂ ਜਮਾਂ ਨਹੀਂ ਝੂਠ ਬੋਲਦਾ, ਮੈਨੂੰ ਕੀ ਲੋੜ ਆ ਝੂਠ ਬੋਲਣ ਦੀ?
ਬਸ ਇਹ ਝੂਠ ਬੋਲੀ ਜਾਂਦਾ ਬਾਈ, ਮੈਨੂੰ ਫਸਾ ਰਿਹਾ ਗਾ ਜਾਣ ਕੇ, ਆਪ ਨਿਕਲਣ ਦਾ ਮਾਰਾ ਵੀ ਮੇਰੇ ਤੇ ਦੋਸ਼ ਨਾ ਲੱਗ ਜੇ। ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਕੁੜੀ ਕਿਸੇ ਨੂੰ ਕਿਵੇਂ ਵੱਡੀ ਔਰਤ ਨੂੰ ਮਾਰ ਸਕਦੀ?
ਨਹੀਂ ਮਾਰ ਸਕਦੀ ਹੈ ਬਈ, ਇਹ ਮਾਰ ਸਕਦੀ ਹੈ,
ਕਿਉਂ ਮਾਰ ਸਕਦੀ? ਤੇਰੇ ਕਿਹੜਾ ਹੱਥ ਨੀ ਲੱਗੇ?
ਨਹੀਂ, ਉਹ
ਇਹ ਇਹਦੇ ਪਿੱਛੇ ਲੱਗ ਕੇ ਮਾਰ ਸਕਦੀ ਹੈ।
ਤੂੰ ਬੰਦਾ ਮਾਰ ਸਕਦਾ ਹੈ।
ਬਜ਼ੁਰਗ ਸੀ ਬਾਈ ਉਹ? ਉਹਦੀ ਉਮਰ ਕਿੰਨੀ ਸੀਗੀ
ਉਮਰ ਬਈ ਹੈਗੀ 50-60 ਸਾਲ ਦੀ ਸੀਗੀ ਇਹ, 30-35 ਦੀ ਹੋਊਗੀ,
ਤੇ ਇਹਦੀ ਉਮਰ ਕਿੰਨੀ ਹੈ? ਉਹਦਾ ਵੀ ਹੁਣ ਪਤਾ ਹੀ ਹੈ, 30 35 ਸਾਲ, 30
ਲੈ ਪਹਿਲਾਂ ਤੈਨੂੰ ਮੇਰੀ ਉਮਰ ਦਾ ਹੀ ਨਹੀਂ ਪਤਾ ਲੈ।
30-35 ਦੀ ਆ।
35 ਸਾਲ ਦੀ ਉਮਰ ਦੀ ਲੜਕੀ ਨਾਲ ਉਹਦਾ ਕੀ ਮੁਕਾਬਲਾ ਹੈ? ਠੀਕ ਹੈ, 50 55 ਸਾਲ ਦੀ ਔਰਤ ਤੁਹਾਡੇ ਨਾਲ ਮੁਕਾਬਲਾ ਕਿਵੇਂ ਕਰ ਲੂ ਭਲਾ?
ਫਿਰ ਤਾਂ ਹੀ ਕਹਿੰਦੇ ਵੀਰੇ ਬੰਦਾ ਮਾਰ ਸਕਦਾ, ਮੈਂ ਤਾਂ ਆਪ ਬਿਮਾਰ ਰਹਿੰਦੀ ਹਾਂ, ਬੰਦਾ ਮਾਰ ਸਕਦਾ।
ਹੈ ਵੀ ਬਿਮਾਰ ਸੀ ਬਈ ਇਹ। ਮੈਂ ਤੈਨੂੰ ਦੱਸਦਾ ਵੀ 2 ਦਿਨ ਹੋ ਗਏ ਕਲੇਸ਼ ਕਰੀ ਜਾਂਦੇ ਨੇ ਉਹਨੂੰ, ਠੀਕ ਆ।
ਅੱਛਾ,
ਐ ਨਹੀਂ ਪਤਾ ਵੀ ਕੀ ਗੱਲ ਆ ਕੀ ਗੱਲ ਨਹੀਂ, ਮੈਂ ਤਾਂ ਕੰਮ ਧੰਦੇ ਜਾ ਵੜਦਾ ਸੀਗਾ।
ਇਹ ਲੜਦਾ ਬਈ। ਤੂੰ ਸੱਚ ਦੱਸ ਨਾ, ਕਿਉਂ ਝੂਠ ਬੋਲੀ ਨਾ? ਮਾਰੀ ਤੇ ਤੈਂ ਆ ਮਾਂ।
ਮੈਂ ਜਮਾਂ ਨਹੀਂ ਮਾਰੀ, ਤੇਰੇ ਕੋਲ ਪ੍ਰੂਫ ਹੈਗਾ ਤੇਰੇ ਕੋਲ?
ਪੁਲਿਸ ਬੁਲਾ ਲਓ ਵੀਰੇ, ਇਹ ਨਹੀਂ ਮੰਨਦਾ, ਇਹ ਮੰਨਦਾ ਨਹੀਂ ਵੀਰੇ, ਤੁਸੀਂ ਪੁਲਿਸ ਬੁਲਾਓ।
ਪ੍ਰੂਫ ਕੀ ਹੈ ਤੇਰੇ ਕੋਲ?
ਇਹ ਮੰਨਦਾ ਨਹੀਂ, ਤੁਸੀਂ ਪੁਲਿਸ ਬੁਲਾਓ।
ਵੇਖੋ ਜੀ, ਜਿਹੜੀ ਗੱਲ ਹੋਈ ਹੈ, ਆਪਾਂ ਤੁਹਾਡੀ ਵੀਡੀਓ ਬਣਾ ਰਹੇ ਹਾਂ। ਇਹ ਤੋਂ ਪਹਿਲਾਂ ਪੁਲਿਸ ਵਾਲਿਆਂ ਨਾਲ ਆਪਾਂ ਤੁਹਾਡੀ ਕੋਈ ਵੀਡੀਓ ਵਾਇਰਲ ਕਰ ਦਈਏ, ਪੁਲਿਸ ਵਾਲਿਆਂ ਨੂੰ ਸ਼ਿਕਾਇਤ ਕਰ ਦਈਏ ਤੁਹਾਡੀ ਆ ਕੇ, ਠੀਕ ਹੈ? ਸਾਨੂੰ ਪੂਰੀ ਗੱਲ ਦੱਸਣੀ ਹੈ ਕਿਉਂਕਿ ਤੁਹਾਡੇ ਨਾਲ ਦੇ ਘਰਾਂ ਦੇ ਲੋਕ ਵੀ ਬੈਠੇ ਹੈ, ਉਹਨਾਂ ਕੋਲੇ ਵੀ ਆਪਾਂ ਜਾਵਾਂਗੇ, ਉਹਨਾਂ ਦੀ ਪੁੱਛਗਿੱਛ ਕਰਾਂਗੇ ਕਿ ਇਹ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂ। ਇਹ ਘਟਨਾ ਨੂੰ ਅੰਜਾਮ ਕਿਹਨੇ ਦਿੱਤਾ ਹੈ?
ਨਹੀਂ ਜੀ, ਫਿਰ
ਤੁਹਾਡੀ ਮਾਂ ਆਪਣੀ ਸਗੀ ਮਾਂ ਸੀ ਕਿ ਕਿਵੇਂ ਸੀਗੀ?
ਜੇ ਝੂਠ ਬੋਲੀ ਜਾਂਦਾ ਗਾ ਇਹ ਪਹਿਲਾਂ ਤਾਂ।
ਸਗੀ ਸੀ ਬਈ। ਸਗੀ ਸੀਗੀ।
ਜੇ ਇਹਨੂੰ ਮੇਰੀ ਗੱਲ ਸੁਣੋ ਵੀਰੇ, ਜੇ ਇਹਨੇ ਤੁਹਾਨੂੰ ਬੁਲਾਇਆ ਵੀ ਹੈ ਤਾਂ ਫਿਰ ਸੱਚ ਦੱਸੇ ਨਾ।
ਹੂੰ।
ਸਗੀ ਮਾਂ ਨਹੀਂ ਸੀ ਸਾਡੀ, ਮਤੇਰ ਮਾਂ ਸੀ।
ਸੱਚ ਹੀ ਹੈ।
ਮੈਂ ਦੱਸਦੀ ਹਾਂ ਸੱਚ ਸਾਰਾ।
ਹਾਂ, ਸੱਚੀ ਸਹੀ ਗੱਲ ਦੱਸਣੀ ਹੈ ਬਿਲਕੁਲ।
ਸਹੀ, ਬਿਲਕੁਲ ਸਹੀ ਦੱਸੂਗੀ ਸਾਫ਼।
ਹੂੰ।
ਜਿਹੜੀ ਸਾਡੀ ਮਾਂ ਸੀ ਉਹ ਸਗੀ ਮਾਂ ਨਹੀਂ ਸੀ, ਮਤੇਰ ਮਾਂ ਸੀਗੀ। ਇਹ ਲੜਦਾ ਰਹਿੰਦਾ ਸੀ ਉਹਦੇ ਨਾਲ।
ਨਹੀਂ ਨਹੀਂ, ਸਗੀ ਨਹੀਂ, ਸਗੀ।
ਉਹ ਸਗੀ ਨਹੀਂ ਸੀਗੀ, ਸੌਰੀ, ਭੁੱਲ ਗਈ, ਮੈਥੋਂ ਬੋਲਿਆ ਗਿਆ, ਥੋੜਾ ਦਿਮਾਗ ਹੋ ਰਿਹਾ ਵੀ ਉਹ ਐਡੀ ਵੱਡੀ ਘਟਨਾ ਘਟਨਾ ਵਾਪਰ ਗਈ।
ਹੂੰ। ਮਤਰੇ ਮਾਂ ਸੀ।
ਹਾਂਜੀ।
ਹੂੰ।
ਤੇ ਉਹ ਸਾਡੀ ਨਾ ਮਤੇਰ ਮਾਂ ਸੀਗੀ, ਉਹ ਸਾਡੇ ਨਾਲ ਦੁਰਵਿਵਹਾਰ ਰੱਖਦੀ ਸੀ, ਲੜਾਈ ਝਗੜਾ ਸਾਰਾ ਕੁਝ, ਫਰਕ ਰੱਖਦੀ ਸੀ। ਜਿਹੜਾ ਸਾਡਾ ਪਿਓ ਸੀ ਉਹਨੂੰ ਵੀ ਮਗਰ ਲਾ ਰੱਖਿਆ ਸੀਗਾ।
ਜਿਹੜੀ ਤੁਹਾਡੀ ਆਪਣੀ ਮਾਂ ਸੀਗੀ, ਸਗੀ ਮਾਂ ਸੀ?
ਉਹ ਸਾਡੀ ਆਪਣੀ ਮਾਂ ਸਾਨੂੰ ਛੋਟਿਆਂ ਨੂੰ ਛੱਡ ਕੇ ਮਰ ਗਈ ਸੀ। ਸਾਡੇ ਪਾਪਾ ਨੇ ਦੂਸਰਾ ਵਿਆਹ ਕਰਵਾ ਲਿਆ ਸੀ।
ਅੱਛਾ।
ਹਾਂਜੀ।
ਤੇ ਫਿਰ ਇਹਦੇ ਵਿੱਚ ਬਾਈ ਕਿਉਂ ਤੁਹਾਨੂੰ ਕਿਉਂ ਮਾਰਨਾ ਪਿਆ? ਕੀ ਚੱਕਰ ਹੋਇਆ ਵੀ ਤੁਸੀਂ ਆਪਦੀ ਜਿਹੜੀ ਮਤਰੇ ਮਾਂ ਸੀ ਉਹਨੂੰ ਮਾਰਤਾ?
ਮਾਰਨ ਦਾ ਚੱਕਰ ਬਾਕੀ ਇਹਨਾਂ ਤੋਂ ਪੁੱਛ ਲਓ, ਮੈਂ ਤਾਂ ਹੁਣ ਦੱਸੀ ਜਾਂਦੀ ਹਾਂ ਤੁਹਾਨੂੰ ਵੀ ਸਾਡੇ ਨਾਲ।
ਕਿਆ ਮੈਨੂੰ ਕੀ ਪਤਾ ਹੈਗਾ।
ਇਹ ਦੱਸ ਵੀਰੇ, ਵੇਖ, ਇਹ ਇਹ ਕੁੜੀ ਸੱਚ ਬੋਲ ਰਹੀ ਹੈ, ਤੂੰ ਝੂਠ ਬੋਲ ਰਿਹਾ, ਤੂੰ ਗੱਲਾਂ ਤੋਂ ਭੱਜ ਰਿਹਾ ਹੈ।
ਨਹੀਂ ਵੀ ਦੱਸ ਦੇ ਹੁਣ, ਸੱਚ ਤਾਂ ਆ ਗਿਆ ਸਾਹਮਣੇ। ਦੱਸ ਦੇ ਬਾਈ ਉਹ,
ਕਲੀਅਰ ਦੱਸ ਦੇ ਵੀ ਤੂੰ ਇਹਦੇ ਨਾਲ ਰਲਿਆ ਹੋਇਆ ਸੀਗਾ, ਇਹ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂਗਾ।
ਦੱਸ ਦੇ ਵੀਰੇ, ਸੱਚ ਦੱਸਣਾ ਪਊ। ਆਪਾਂ ਕੈਮਰੇ ਮੂਹਰੇ ਆ, ਦੇਖੋ ਬੁਲਾਇਆ ਪਿੰਡ ਦੇ ਨੇ, ਪੱਤਰਕਾਰ ਬੁਲਾਇਆ। ਦੱਸ ਦੇ, ਆਪਾਂ ਨੂੰ ਸੱਚ ਦੱਸਣਾ ਪਊ।
ਸਹੀ ਗੱਲ ਆ।
ਬੋਲੋ ਵੀਰੇ, ਬੋਲੋ।
ਮਤਰੇਈ ਸੀ ਬਈ।
ਹਾਂ, ਕੀ ਕਾਰਨ ਬਣਿਆ, ਕਿਉਂ ਮਾਰਿਆ ਉਹਨਾਂ ਨੂੰ? ਬੋਲੋ।
ਮੈਂ ਤੇ ਮੇਰੇ ਤੇ ਜ਼ੁਲਮ ਕਰਦੀ ਸੀ, ਮਾਰਦੀ ਕੁੱਟਦੀ ਸੀ, ਘਰ ਦਾ ਸਾਰਾ ਕੰਮ ਕਰਵਾਉਂਦੀ ਸੀ। ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ। ਜੇ ਮਤਰੇਈ ਮਾਂ ਹੁੰਦੀ ਆ, ਉਹ ਵੀ ਮਾਂ ਹੀ ਹੁੰਦੀ ਹੈਗੀ।
ਹੂੰ।
ਜੇ ਕੋਈ ਸਮਝੇ ਤਾਂ ਚੱਲ, ਸਾਨੂੰ ਉਹ ਨਹੀਂ ਧੀ ਪੁੱਤ ਸਮਝਦੀ ਸੀ, ਅਸੀਂ ਤਾਂ ਮਾਂ ਸਮਝਦੇ ਸੀ ਨਾ ਉਹਨੂੰ।
ਹੂੰ।
ਇਹਦੇ ਨਾਲ ਫਰਕ ਰੱਖਣਾ, ਦੇਖ ਹੁਣ ਕਿੰਨਾ ਵੱਡਾ ਹੋਇਆ ਪਿਆ, ਨਾ ਤਾਂ ਇਹਦੇ ਕੋਈ ਵਿਆਹ ਦਾ ਸੋਚਣਾ ਨਾ ਮੇਰਾ। ਮੇਰੀ ਉਮਰ ਦੇਖ ਲਓ ਕਿੰਨੀ ਹੋਈ।
ਅੱਛਾ, ਇਹਦਾ ਵਿਆਹ ਨਹੀਂ ਹੋਇਆ?
ਨਹੀਂ ਕਿ ਉਹ
ਇਹਦੀ ਉਮਰ ਕਿੰਨੀ ਹੈ ਬਾਈ?
ਇਹਦੀ ਹੈਗੀ ਆ ਤੇ ਸਾਡੇ ਸਾਲ ਦਾ।
25 ਸਾਲ।
ਹਾਂ, ਹਾਂਜੀ।
25 ਸਾਲ ਦੀ ਉਮਰ ਹੈ। ਤੇ ਬਾਈ ਤੇਰਾ 25 ਸਾਲ ਦੀ ਉਮਰ ਹੋ ਗਈ, ਤੇਰਾ ਵਿਆਹ ਹੁੰਦਾ ਸੀਗਾ ਤੇ ਕਦੇ ਆਇਆ ਕੋਈ ਆਪਣਾ ਰਿਸ਼ਤੇ ਵਾਲੇ ਆਏ ਆ?
ਰਿਸ਼ਤੇ, ਹਾਂਜੀ।
ਤੇ ਫਿਰ ਉਹ ਤੇਰਾ ਰਿਸ਼ਤਾ ਕਿਉਂ ਨਹੀਂ ਹੁੰਦਾ ਸੀਗਾ?
ਉਹਨੂੰ ਐਸੀ ਬੇਗਾਨੀ ਕੁੜੀ ਆਊਗੀ ਕੋਈ, ਮੇਰੇ ਘਰੇ ਆ ਕੇ ਜਾਇਦਾਦ ਵੰਡਾਊਗੀ, ਉਹ ਘਰ ਤੇ ਸਾਰੇ ਤੇ ਉਹ ਕਰ ਲੂਗੀ, ਘਰ ਹੜੱਪ ਲੂਗੀ।
ਅਸੀਂ ਪਤਾ ਵੀ ਕੀਤਾ ਵੀ ਇਹ ਵੀ ਸੁਣਿਆ ਵੀ ਭਾਨੀ ਵੀ ਵੱਜਦੀ ਸੀ ਇਹਦੇ ਵਿਆਹ ਦੀ।
ਉਹੀ ਕਰਦੀ ਸੀ ਜੋ ਕੁਛ ਕਰਦੀ ਸੀ। ਅਸੀਂ ਅੱਕ ਕੇ ਇਹ ਹੂਲਾ ਫੱਕਿਆ ਹੈਗਾ।
ਅੱਛਾ।
ਤਿੰਨ ਚਾਰ ਰਿਸ਼ਤੇ ਆਏ ਸੀਗੇ ਜੀ।
ਹਾਂਜੀ।
ਕਿੰਨੇ ਪੜ੍ਹਿਆ ਕਿੰਨੇ ਹੈ?
ਤਿੰਨ ਚਾਰ ਰਿਸ਼ਤੇ ਆਏ। ਮੈਂ 10 ਜੀ।
10 ਪੜ੍ਹਿਆ।
ਹਾਂਜੀ।
ਤੇ ਕੁੜੀ ਕਿੰਨੇ ਪੜ੍ਹੀ ਹੈ?
ਪਲੱਸ 2 ਹੀ।
ਤੂੰ ਪਲੱਸ 2 ਪੜ੍ਹੀ ਹੈ।
ਹਾਂਜੀ।
ਤੇਰਾ ਵੀ ਰਿਸ਼ਤਾ ਨਹੀਂ ਹੋਇਆ ਹੁਣ ਦਿੱਤਾ ਨੇ?
ਨਹੀਂ ਜੀ, ਕਰਦੀ ਨਹੀਂ ਸੀ। ਫਿਰ ਮੈਨੂੰ ਦਾਜ ਦੇਣਾ ਪੈਂਦਾ, ਜਿਹੜੀ ਮੇਰੇ ਪਿਓ ਦੀ ਕਮਾਈ ਸੀ ਫਿਰ ਮੈਨੂੰ ਦੇ ਦਿੰਦੀ। ਆਪਦੇ ਪਿੱਛੋਂ ਦੋ ਬੱਚੇ ਲਿਆਈ ਆ ਵੀਰੇ ਉਹ।
ਅੱਛਾ, ਉਹ ਬੱਚੇ ਕੀ ਕੀ ਹੈ?
ਉਹ ਬੱਚੇ ਛੋਟੇ ਨੇ ਉਹਦੇ ਆਪਦਿਆਂ ਨੂੰ ਤਾਂ ਐਡੇ ਐਂ ਤਾਂ ਹੈਗੇ ਨੇ ਕਿ ਕੁੜੀ ਆ ਇੱਕ ਤਾਂ 13 ਸਾਲ ਦੀ, 15 ਸਾਲ ਦਾ ਮੁੰਡਾ, ਉਹਨਾਂ ਨੂੰ ਤਾਂ ਐਡਾਂ ਐਡਾਂ ਨੂੰ ਮੰਜੇ 'ਚ ਚਾਹਾਂ ਸਾਨੂੰ ਸੀ।
ਨਹੀਂ, ਫਿਰ ਉਹ ਦੇਖਿਆ ਜਾਵੇ ਉਹਨਾਂ ਦੀ ਉਮਰ 55 ਸਾਲ ਕਹਿ ਰਹੇ ਹੋ, ਬੱਚੇ ਛੋਟੇ ਹੈ।
ਤੇ ਪਤਾ ਨਹੀਂ ਪਹਿਲਾਂ ਕਿਤੇ ਪਿੱਛੋਂ ਲਿਆਈ ਹੈ ਜੀ ਉਹ।
ਅੱਛਾ।
ਹਾਂਜੀ, ਪਿੱਛੋਂ ਲਿਆਈ ਹੈ ਬੱਚੇ।
ਠੀਕ ਹੈ, ਉਹ ਆਪਦੇ ਘਰ ਵਾਲੇ ਨੂੰ ਛੱਡ ਕੇ ਆਈ ਹੈ ਕਿ ਕੀ ਉਹਦਾ ਘਰ ਵਾਲਾ ਹੀ ਮਰਿਆ ਹੋਇਆ, ਕੀ ਚੱਕਰ ਹੈ?
ਛੱਡ ਕੇ ਆਈ ਹੈ। ਕੀ ਪਤਾ ਹੁਣ ਮਾਰ ਕੇ ਆਈ ਹੈ ਕਿ ਕਿਵੇਂ, ਜਦੋਂ ਸਾਡੇ ਨਾਲ ਇੰਨਾ ਕੁਛ ਕਰਦੀ ਹੈ, ਮਾਰ ਕੇ ਆਈ ਹੋਣੀ, ਕੀ ਗੱਲਬਾਤ ਆ, ਸਾਨੂੰ ਤਾਂ ਪਤਾ ਹੀ ਨਹੀਂ ਜੀ ਕੋਈ।
ਤੁਸੀਂ ਵੀਰੇ ਹੁਣ ਇਹ ਚੀਜ਼ਾਂ ਤੋਂ ਭੱਜ ਰਹੇ ਸੀ ਵੀ ਮੇਰੀ ਆਪ ਸਕੀ ਮਾਂ ਹੈ, ਮੈਂ ਇਹ ਮਾਰਿਆ ਨਹੀਂ, ਇਹ ਹੈ ਉਹ ਹੈ। ਇਹ
ਫਿਰ ਸਾਨੂੰ ਡਰ ਵੀ ਹੁੰਦਾ ਵੀਰੇ, ਸਾਨੂੰ ਡਰ, ਅਸੀਂ ਦੋਨਾਂ ਨੇ ਮਾਰੀ ਆ ਰਲ ਕੇ।
ਅੱਛਾ, ਕਿਵੇਂ ਬਈ ਘਟਨਾ ਨੂੰ ਅੰਜਾਮ ਕਿਵੇਂ ਦਿੱਤਾ? ਕਿਵੇਂ ਤੁਸੀਂ ਇੱਕ ਦੂਜੇ ਦੇ ਨਾਲ ਇਹ ਗੱਲ ਵਿਚਾਰ ਵਟਾਂਦਰਾ ਕੀਤਾ ਵੀ ਆਪਾਂ ਯਾਰ ਆਹ ਕੰਮ ਕਰੀਏ ਤੇ ਆਹ ਕੰਮ ਸੌਖਾ ਹੈ ਤੇ ਐਂ ਮਰੂਗੀ ਉਹ?
ਜਦੋਂ ਡੇਲੀ ਦਾ ਸਾਨੂੰ ਮਾਰਨਾ ਕੁੱਟਣਾ, ਇੰਨਾ ਵੱਡਾ ਹੋਇਆ ਪਿਆ ਹੁਣ ਇਹ ਦਾੜੀ ਮੁੱਛਾਂ ਵਾਲਾ, ਇਹਦੀ ਮਾਰ ਪਿੱਟ ਕਰਨੀ, ਮੈਨੂੰ ਸਾਰਾ ਦਿਨ ਗੋਹੇ ਦੀ ਸੰਭਰਨ ਸੋਰਨ ਤੇ ਲਾਈ ਰੱਖਦੀ ਸੀ ਘਰ ਦੇ ਕੰਮ ਤੇ। ਅੱਕ ਚੁੱਕੀ ਸੀ ਮੈਂ ਉਹਦੇ ਕੰਮ ਕਰ ਕਰਕੇ, ਤੇ ਖਾਣ ਨੂੰ ਕੁਛ ਵੀ ਨਹੀਂ ਦੇਣਾ ਸਾਨੂੰ, ਰੋਟੀ ਪਾਣੀ ਕੁਛ ਵੀ।
ਜ਼ਮੀਨ ਕਿੰਨੀ ਹੁੰਦੀ ਹੈ ਮੁੰਡੇ ਨੂੰ?
ਜ਼ਮੀਨ ਹੈਗੀ ਹੈ ਜੀ 5 ਕਿੱਲੇ ਹੈ ਜੀ।
5 ਕਿੱਲੇ ਜੀ।
5 ਕਿੱਲੇ ਜ਼ਮੀਨ ਹੈ।
ਹਾਂਜੀ।
ਹਾਂਜੀ।
ਤੇ ਮਤਲਬ ਜਿਹੜਾ ਤੁਹਾਡਾ ਫਾਦਰ ਸਾਹਿਬ ਹੈ, ਤੁਹਾਡੇ ਪਿਓ ਹੈ, ਉਹ ਉਹਦੀ ਜਿਹੜੀ ਤੁਹਾਡੀ ਮਤੇਰ ਮਾਂ ਹੈ, ਉਹਦੇ ਮਗਰ ਲੱਗੇ ਹੋਏ ਸੀ?
ਉਹਨੇ ਮਗਰ ਲਾਇਆ ਹੋਇਆ, ਮਗਰ ਲਾਇਆ ਹੋਇਆ।
ਹਾਂਜੀ, ਮਗਰ ਲੱਗੇ ਹੋਏ।
ਠੀਕ ਹੈ। ਤੁਹਾਨੂੰ 5 ਕਿੱਲੇ ਜ਼ਮੀਨ ਦੇ ਵਿੱਚੋਂ ਕੋਈ ਫਸਲਵਾੜੀ ਜਾਂ ਪੈਸਾ ਧੇਲਾ?
ਕੁਛ ਨਹੀਂ ਜੀ।
ਉਸੇ ਹੱਥ 'ਚ ਹੀ ਆ ਸਾਰਾ ਕੁਛ ਸੀ ਜੀ, ਉਸੇ ਹੱਥ 'ਚ ਹੀ ਸੀ ਸਾਰਾ ਕੁਛ।
ਅੱਛਾ,
ਉਹਨਾਂ ਨੇ ਵਾਹੁਣੀ ਸੀ, ਉਹਨਾਂ ਨੇ ਬੀਜਣੀ ਸੀ ਜੀ।
ਵੀ ਤੁਸੀਂ ਤਾਂ ਇੱਕ ਮਤਲਬ ਇਹ ਕਹਿ ਸਕਦੇ ਸੀ ਵੀ ਦਿਹਾੜੀ ਵਾਲੇ ਬੰਦੇ ਸੀ।
ਹਾਂਜੀ।
ਤੇ ਫਿਰ ਬਾਈ ਤੁਹਾਡੇ ਵਿਚਾਰ ਕਿਵੇਂ ਆਇਆ, ਤੁਸੀਂ ਕਿਵੇਂ ਸਲਾਹ ਮਸ਼ਵਰਾ ਕੀਤਾ ਦੋਨਾਂ ਦੋਨਾਂ ਜਣਿਆਂ ਨੇ ਰਲ ਕੇ ਗੱਲ?
ਸਲਾਹ ਵੀ ਫਿਰ ਜੀ ਹੁਣ।
ਸਾਡਾ ਡੈਡੀ ਸੀ ਜਿਹੜਾ, ਉਹ ਖੇਤ ਸੀਗਾ ਜੀ।
ਹਾਂਜੀ।
ਖੇਤ।
ਅਸੀਂ ਆਖਿਆ ਵੀ ਅੱਜ ਉਹਦੀ ਚੱਲ ਪਾਣੀ ਦੀ ਵਾਰੀ, ਅੱਜ ਉਹਨੇ ਸਾਨੂੰ ਦੱਸਿਆ ਸੀ ਵੀ ਅੱਜ ਮੈਂ ਲੇਟ ਆਊਂਗਾ, ਵੀ ਤੁਸੀਂ ਰੋਟੀ ਪਾਣੀ ਖਾ ਲਓ।
ਹੂੰ
ਐਂ ਤਾਂ ਮਾੜਾ ਮੋਟਾ ਕਰਦਾ ਸੀ, ਵੀ ਐਂ ਨਹੀਂ ਸੀ ਕਰਦਾ ਦਿਲੋਂ, ਕਿਉਂਕਿ ਉਹਨੇ ਸਾਡੇ ਵਾਸਤੇ ਕੜਵਾਹਟ ਭਰੀ ਹੋਈ ਸੀਗੀ।
ਹੂੰ
ਤੇ ਫਿਰ ਅਸੀਂ ਸ਼ਾਮ ਨੂੰ ਜਦੋਂ ਦੇਖਿਆ ਵੀ ਪੈ ਗਈ ਉਹ, ਜਦੋਂ ਸੌਂ ਸੌਂ ਗਈ, ਉਹ ਜਿਹੜੇ ਦੂਸਰੇ ਉਹਦੇ ਜਵਾਕ ਸੀ ਉਹ ਦੂਸਰੇ ਕਮਰੇ 'ਚ ਪੈ ਗਏ ਸੀਗੇ।
ਹੂੰ।
ਤੇ ਅਸੀਂ ਉਹਦਾ ਫਿਰ ਸਿਰਹਾਣਾ ਰੱਖ ਕੇ, ਮੈਂ ਮੂੰਹ ਤੇ ਸਿਰਹਾਣਾ ਰੱਖਤਾ, ਇਹਨੇ ਗਲ ਦੱਬਿਆ।
ਅੱਛਾ, ਜ਼ਿਆਦਾਤਰ ਬਾਈ ਪੰਜਾਬ ਦੇ ਹਾਲਾਤ ਹੋ ਚੁੱਕੇ ਆ ਵੀ ਜੇ ਕੋਈ ਆਪਣੇ ਪਰਿਵਾਰ ਦਾ ਮੈਂਬਰ ਚਲਿਆ ਜਾਂਦਾ ਹੈ, ਚਾਹੇ ਬੰਦਾ ਹੈ ਚਾਹੇ ਬੁੜੀ ਹੈ, ਤਾਂ ਉਹ ਇੱਕ ਦੂਜੇ ਤੋਂ ਉਹਦਾ ਦੂਜਾ ਵਿਆਹ ਕਰਾ ਲੈਂਦੇ ਆ।
ਹਾਂਜੀ। ਹਾਂਜੀ।
ਹਾਂਜੀ।
ਉਹਦੇ ਬਾਰੇ ਬਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਪੜ੍ਹੇ ਹੋ, ਇੱਕ ਪਲੱਸ 2 ਹੈ ਤੇ ਇੱਕ 10ਵੀਂ 'ਚ ਹੈ।
ਹਾਂਜੀ।
ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਦੇਖੋ ਜੀ, ਹਰੇਕ ਨੂੰ ਜ਼ਿੰਦਗੀ ਲੰਘਾਉਣ ਵਾਸਤੇ ਹਮਸਫਰ ਤਾਂ ਜ਼ਰੂਰੀ ਹੁੰਦਾ। ਚਲੋ ਮੰਨਦੇ ਹਾਂ ਵੀ ਪਹਿਲਾਂ ਵਾਲੀ ਮੈਰਿਜ ਵਾਲੀ ਜਿਹੜੀ ਅਗਲੇ ਦੀ ਔਰਤ ਮਰ ਜਾਂਦੀ, ਦੂਜਾ ਵਿਆਹ ਕਰਾ ਲੈਂਦਾ ਉਹ। ਉਹ ਤਾਂ ਐਂ ਕਰਾਉਂਦਾ ਹੁੰਦਾ ਵੀ ਮੇਰੇ ਬੱਚੇ ਸਾਂਭੂ, ਮੇਰਾ ਘਰ-ਬਾਰ ਸਾਂਭੂ, ਪਰ ਇਹ ਨਹੀਂ ਪਤਾ ਹੁੰਦਾ ਵੀ ਅੱਗੇ ਜਾ ਕੇ ਕੀ ਹੋਊਗਾ।
ਹੂੰ
ਬੇਈਮਾਨ ਆ ਜਾਂਦਾ ਜਾਇਦਾਦ ਨੂੰ ਲੈ ਕੇ।
ਹੂੰ।
ਹਾਂਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਬਾਈ, ਜਿਹੜਾ ਆਹ ਕੁਛ ਇੰਨਾ ਕੁਛ ਹੋਇਆ ਹੈ?
ਕੀ ਕਹਿਣਾ ਚਾਹੁੰਦੇ ਆ ਜੀ, ਹੁਣ ਜੇ ਮਤਰੇਈ ਮਾਂ ਆਉਂਦੀ ਵੀ ਹੈ ਤਾਂ ਉਹਨੂੰ ਆਪਣੇ ਬੱਚੇ ਸਮਝ ਕੇ ਉਹਨਾਂ ਦਾ ਦੇਖਭਾਲ ਕਰਨੀ ਚਾਹੀਦੀ ਹੈ।
ਹਾਂ ਹਾਂਜੀ।
ਵਿਆਹ ਅਗਲਾ ਤਾਂ ਹੀ ਕਰਾਉਂਦਾ ਜੀ।
ਹੂੰ।
ਤੇ ਬੱਚਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਇਹ ਸਾਡੀ ਮਾਂ ਗੀ, ਸਾਥੋਂ ਬਹੁਤ ਵੱਡੀ ਗਲਤੀ ਹੋਈ ਆ। ਅਸੀਂ ਵੀ ਕਹਿੰਦੇ ਹਾਂ ਵੀ ਸਾਥੋਂ ਗਲਤੀ ਹੋ ਗਈ। ਜੇ ਉਹ ਸਾਡੇ ਨਾਲ ਇਹੋ ਜਿਹਾ ਵਿਵਹਾਰ ਕਰਦੀ ਸੀ ਤਾਂ ਹੀ ਅਸੀਂ ਮਾਰਿਆ। ਜੇ ਸਾਡੀ ਮਾਂ ਬਣ ਕੇ ਰਹਿੰਦੀ, ਅਸੀਂ ਕਿਉਂ ਮਾਰਦੇ?
ਫੇਰ ਨਹੀਂ ਮਾਰਦੇ ਸੀਗੇ ਜੀ।
ਮਤਲਬ ਇਹ ਮੁੰਡਾ ਤੇ ਕੁੜੀ ਦਾ ਕਹਿਣ ਦਾ ਮਤਲਬ ਇਹ ਹੈ ਵੀ ਮੇਰੇ ਪਿਓ ਦੇ ਕਰਕੇ ਤੇ ਉਹ ਔਰਤ ਦੇ ਕਰਕੇ ਸਾਨੂੰ ਰਿਸ਼ਤਾ ਨਹੀਂ ਹੋ ਰਿਹਾ ਸੀ,
ਹਾਂਜੀ।
ਹਾਂਜੀ।
ਸਾਡੀਆਂ ਭਾਨੀਆਂ ਮਾਰ ਰਹੀ ਸੀ, ਸਾਨੂੰ ਰੋਟੀ ਪਾਣੀ ਚੰਗਾ ਨਹੀਂ ਦੇ ਰਹੀ ਸੀ, ਸਾਡੇ ਨਾਲ ਵਿਤਕਰਾ ਹੋ ਰਿਹਾ ਸੀ।
ਹਾਂਜੀ।
ਅਸੀਂ ਇਸ ਚੀਜ਼ ਤੋਂ ਅੱਕ ਕੇ ਮਤਲਬ ਕੀ ਹੈ ਜਿਹੜੀ ਸਾਡੀ ਮਤਰੇਈ ਮਾਂ ਸੀ ਉਹਨੂੰ ਅਸੀਂ ਰਲ ਕੇ ਮਾਰਿਆ, ਗਲ ਘੋਟ ਕੇ ਮਾਰਿਆ।
ਹਾਂਜੀ।
ਤੇ ਇਹ ਆਪਦੀ ਜਿਹੜੀ ਗਲਤੀ ਮੰਨਦੇ ਆ। ਹੁਣ ਤੁਹਾਨੂੰ ਲੱਗ ਰਿਹਾ ਵੀ ਤੁਹਾਨੂੰ ਮਹਿਸੂਸ ਹੋ ਰਿਹਾ ਵੀ ਹਾਂ ਵੀ ਇਸ ਗਲਤੀ ਕਰਤੀ, ਸਾਨੂੰ ਹੁਣ ਜੇਲ੍ਹ ਹੋ ਜੂ, ਸਾਡਾ ਜੋ ਪੈਸਾ ਧੇਲਾ ਜ਼ਮੀਨ ਜਾਇਦਾਦ
ਹਾਂਜੀ।
ਸਭ ਕੁਛ।
ਬੇਕਾਰ ਹੈ?
ਹਾਂਜੀ।
ਇਹਦੇ ਬਾਰੇ ਬਈ ਕੀ ਹੈ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ? ਕਿਉਂਕਿ ਲੋਕਾਂ ਦੇ ਦਿਲਾਂ ਵਿੱਚ, ਮਨਾਂ 'ਚ ਬੜੀ ਖਟਾਸ ਭਰੀ ਹੋਈ ਹੈ। ਉਹ ਕਹਿੰਦੇ ਵੀ ਸਾਡੇ ਨਾਲ ਐਂ ਕੀਤਾ, ਅਸੀਂ ਵੀ ਐਂ ਕਰੀਏ। ਇਹ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਨਹੀਂ ਕਰਨਾ ਚਾਹੀਦਾ ਜੀ।
ਨਹੀਂ ਜੀ।
ਅਸੀਂ ਜੋ ਕੁਛ ਕੀਤਾ ਗਲਤ ਕੀਤਾ। ਜ਼ਮੀਨ ਜਾਇਦਾਦ ਕੁਛ ਨਹੀਂ ਨਾਲ ਜਾਂਦਾ, ਕੋਈ ਹਿੱਕ ਤੇ ਧਰ ਕੇ ਨਹੀਂ ਲਿਜਾਂਦਾ ਕੁਛ ਵੀ ਜੀ।
ਹੂੰ
ਆਪਾਂ ਇਹ ਕਹਿੰਦੇ ਹਾਂ ਵੀ ਇਹਨਾਂ ਚੀਜ਼ਾਂ ਪਿੱਛੇ ਕਿਸੇ ਦੀ ਜਾਨ ਨਾ ਲਓ।
ਹਾਂਜੀ, ਮਾਂ ਪਿਓ ਨੂੰ ਵੀ ਸੋਚਣਾ ਵੀ ਮਤਰੇਈ ਭਾਵੇਂ ਸਕੀ ਆ।
ਹਾਂ, ਕਿਉਂਕਿ ਆਪਣੇ ਨਾਲ ਕੁਛ ਨਹੀਂ ਜਾਂਦਾ। ਆਪਾਂ ਦੋ ਵਕਤ ਦੀ ਰੋਟੀ ਪਿੱਛੇ ਇੰਨਾ ਕੁਛ ਕਰਦੇ ਹਾਂ, ਹਨਾ, ਕਿਸੇ ਨੂੰ ਮਾਰਦੇ ਹਾਂ, ਖਪਾਉਂਦੇ ਹਾਂ। ਇਹ ਜਾਨ ਕਿਸੇ ਦੀ ਨਹੀਂ ਲੈਣੀ ਚਾਹੀਦੀ, ਗਲਤ ਹੈ ਇਹ।
ਹੂੰ
ਸਾਥੋਂ ਵੀ ਗਲਤੀ ਹੋਈ ਆ, ਅਸੀਂ ਮਾਫੀ ਚਾਹੁੰਦੇ ਹਾਂ।
ਗਲਤੀ ਹੋਈ ਫਿਰ ਤੁਸੀਂ ਤਾਂ ਗਲਤੀ ਕਰਨੀ ਸੀ, ਜਿਹੜਾ ਤੁਹਾਡੇ ਪਿਓ ਨੇ ਗਲਤੀ ਕੀਤੀ ਹੈ ਉਹ ਗਲਤੀ ਬਾਰੇ ਕੀ ਵਿਚਾਰ ਹੈ ਤੁਹਾਡਾ? ਉਹਨੇ ਗਲਤੀ
ਉਹ ਤਾਂ ਫਿਰ ਉਹਨੇ ਉਹਦੇ ਦਿਮਾਗ 'ਚ ਗੱਲਾਂ ਭਰੀਆਂ ਸੀ ਸਾਡੇ ਬਾਰੇ,
ਹੂੰ
ਉਹ ਤਾਂ ਹੁਣ ਰੋਜ਼ ਉਂਗਲਾਂ ਲਾ ਦਿੰਦੀ ਸੀ ਜੀ ਉਹਨੂੰ।
ਤਾਂ ਉਹ ਉਹਦੇ ਪਿੱਛੇ ਲੱਗਿਆ ਸੀ ਜੀ। ਹੁਣ ਤੁਸੀਂ ਹੋ ਕੋਈ ਹੁਣ ਬੱਚਾ ਜਾਂ ਤੁਸੀਂ ਲੈ ਮਗਰ ਲਾ ਲਓ, ਤੁਸੀਂ ਉਹਨੂੰ ਕਾਸੇ ਦਾ ਲਾਲਚ ਦੇਈ ਜਾਓ, ਬਸ ਇਹੀ ਚੀਜ਼ ਹੋ ਜਾਂਦੀ ਹੈ ਜੀ।
ਹੂੰ ਸੋ ਬਾਈ ਇੱਕ ਮਤੇਰ ਮਾਂ ਮਗਰ ਲੱਗ ਕੇ ਉਹਦੇ ਘਰ ਵਾਲੇ ਨੇ ਉਹਦੇ ਬੱਚੇ ਛੱਡੇ ਹੈ ਤੇ ਬੱਚੇ ਛੱਡਣ ਤੋਂ ਬਾਅਦ ਕੀ ਘਟਨਾ ਘਟਦੀ ਹੈ, ਕੀ ਹੈ, ਇਹ ਇਹਨਾਂ ਨਾਲ ਵਿਤਕਰਾ ਹੁੰਦਾ, ਇਹਨਾਂ ਨਾਲ ਸ਼ਰੇਆਮ ਧੱਕਾਸ਼ਾਹੀ ਹੁੰਦੀ ਹੈ। ਪਰ ਇਹ ਬੱਚੇ ਦੇ ਦਿਲ ਦੇ ਵਿੱਚ ਆਪਣੀ ਮਤੇਰ ਮਾਂ ਲਈ ਇੱਕ ਕਹਿ ਸਕਦੇ ਹਾਂ ਵੀ ਨਫ਼ਰਤ ਭਰੀ ਗਈ ਹੈ। ਨਫ਼ਰਤ ਭਰੀ ਨਹੀਂ ਗਈ, ਉਹਦੇ ਕਰਕੇ ਭਰੀ ਗਈ ਹੈ, ਉਹਨੇ ਭਰੀ ਹੈ। ਕਿਉਂਕਿ ਜਦੋਂ ਆਪਾਂ ਕਿਸੇ ਨਾਲ ਧੱਕਾ ਕਰਦੇ ਹਾਂ, ਉਦੋਂ ਬਾਅਦ ਉਹਦੇ ਬੰਦੇ ਦੇ ਦਿਲ 'ਚ ਉਹ ਬੰਦੇ ਲਈ ਨਫ਼ਰਤ ਭਰੀ ਹੀ ਜਾਂਦੀ ਹੈ। ਸੋ ਇਹਨਾਂ ਨੇ ਅੱਕ ਕੇ ਬਾਈ ਕੀ ਕਦਮ ਚੱਕਿਆ, ਇਹਨਾਂ ਨੇ ਜਿਹੜੀ ਮਤੇਰ ਮਾਂ ਸੀ ਉਹਨੂੰ ਰਾਹ ਦਾ ਰੋੜਾ ਸੀਗਾ ਉਹਨੂੰ ਬਿਲਕੁਲ ਸਾਫ਼ ਕਰਤਾ ਤੇ ਰਾਹ ਦੇ ਰੋੜੇ ਨੂੰ ਖਤਮ ਕਰਤਾ। ਤੇ ਇਹ ਇਹਦੀ ਗਲਤੀ ਇਹਨਾਂ ਦੇ ਜਿਹੜੇ ਪਿਓ ਦੀ ਗਲਤੀ ਕਰਕੇ ਇਹਨਾਂ ਕੁਛ ਹੋਇਆ। ਜੇ ਪਿਓ ਸਿਆਣਾ ਹੁੰਦਾ ਤਾਂ ਉਹਦੀ ਮਾਂ, ਇਹਨਾਂ ਦੀ ਜਿਹੜੀ ਮਾਂ ਸੀ ਉਹਦੇ ਮਰਨ ਤੋਂ ਬਾਅਦ ਵੀ ਇਹਨਾਂ ਨੂੰ ਪਾਲ ਸਕਦਾ ਸੀ, ਇਹਨਾਂ ਨੂੰ ਕੁੜੀ ਨੂੰ ਵਿਆਹੁੰਦਾ ਤੇ ਮੁੰਡੇ ਨੂੰ ਆਪਦੀ ਜ਼ਮੀਨ ਜਾਇਦਾਦ ਦਾ ਮਾਲਕ ਬਣਾਉਂਦਾ ਤੇ ਵਧੀਆ ਆਪਦਾ ਟਾਈਮ ਪਾਸ ਕਰਦੇ। ਸੋ ਅੱਜ ਇਹ ਬਾਈ ਹੁਣ ਦੋਨੇ ਜਾਣੇ ਸਲਾਖਾਂ ਦੇ ਪਿੱਛੇ ਜਾ ਰਹੇ ਆ ਤੇ ਹੁਣ ਇਹਨਾਂ ਨੂੰ ਜਿਹੜੇ ਤੁਸੀਂ ਇਹਨਾਂ ਨੇ ਆਪਦਾ ਗੁਨਾਹ ਆਪ ਹੀ ਮੰਨਿਆ। ਤੇ ਇਹੋ ਜਿਹੇ ਜਿਹੜੇ ਪੰਜਾਬ ਦੇ ਵਿੱਚ ਹਾਲਾਤ ਹੋ ਰਹੇ ਆ ਉਹਨਾਂ ਤੋਂ ਬਚੋ। ਇਹ ਪੰਜਾਬ ਦੇ ਬਹੁਤ ਹੀ ਹਰ ਜਗ੍ਹਾ, ਹਰ ਪਿੰਡ, ਹਰ ਸ਼ਹਿਰ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਪੰਜਾਬ ਦੇ ਹਾਲਾਤ ਸਾਡੇ ਬਿਲਕੁਲ ਅੱਗੇ ਨਾਲੋਂ ਬਹੁਤ ਖਰਾਬ ਹੋ ਚੁੱਕੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੁੱਖੀ ਮਾਨਸਾ ਤੋਂ ਜੀ।
ਅੱਛਾ।
ਸਾਡਾ ਇਹੀ ਮੈਸੇਜ ਹੈ, ਇਹ ਸੱਚ ਨਹੀਂ ਹੈਗਾ ਵੀ ਜੇ ਕੋਈ ਵੀ ਦੂਸਰਾ ਵਿਆਹ ਕਰਵਾਉਂਦਾ ਕੋਈ ਵੀ ਜੈਂਟਸ, ਉਹ ਜਿਹੜੀ ਮਤੇਰ ਮਾਂ ਹੁੰਦੀ ਆ ਉਹਨੂੰ ਸੋਚਣਾ ਚਾਹੀਦਾ ਵੀ ਮੈਨੂੰ ਕੰਮ ਵਾਸਤੇ ਤੇ ਆਪਦੇ ਬੱਚੇ ਪਾਲਣ ਵਾਸਤੇ ਇਹਨੇ ਦੂਜਾ ਵਿਆਹ ਕਰਵਾਇਆ ਗਾ, ਤਾਂ ਕਿ ਉਹ ਇਹ ਗੱਲ ਨਾ ਕਰੇ ਜਿਵੇਂ ਹੁਣ ਸਾਡੇ ਨਾਲ ਵੀਡੀਓ ਦੇ ਵਿੱਚ ਹੋਈ ਹੈ ਵੀ ਦੁਰਵਿਵਹਾਰ ਨਾ ਰੱਖੇ ਬੱਚਿਆਂ ਨਾਲ, ਉਹਨੂੰ ਆਪਣਾ ਸਮਝੇ, ਬੱਚੇ ਵੀ ਉਹਨੂੰ ਆਪਣੀ ਮਾਂ ਸਮਝਣਗੇ, ਤਾਂ ਫਿਰ ਐਡਾ ਵੱਡਾ ਸਾਨੂੰ ਕਦਮ ਚੱਕਣ ਦੀ ਲੋੜ ਨਹੀਂ ਪੈਂਦੀ ਹੈਗੀ। ਨਾ ਤਾਂ ਮਾਂ ਨੂੰ ਮਾਰਦੀ, ਨਾ ਹੀ ਬੱਚਿਆਂ ਨੂੰ ਮਾਂ ਮਾਰੇਗੀ।
ਨਾ। ਹਾਂਜੀ।
ਇਹੀ ਮੈਸੇਜ ਸਾਡਾ, ਵਧੀਆ ਪਿਆਰ ਨਾਲ ਰਹੋ, ਸਤਿਕਾਰ ਨਾਲ ਰਹੋ। ਧੰਨਵਾਦ ਜੀ।
ਹਾਂਜੀ, ਭਾਵੇਂ ਮਤਰੇਈ ਮਾਂ ਜੀ, ਭਾਵੇਂ ਸਕੀ ਮਾਂ, ਉਹਨੂੰ ਆਪਣੇ ਬੱਚਾ, ਕੋਈ ਬੱਚਾ ਠੀਕ ਆ, ਉਹਨੂੰ ਵੱਧ ਤੋਂ ਵੱਧ ਪਿਆਰ ਕਰੋ ਬੱਚਿਆਂ ਨੂੰ। ਠੀਕ ਆ।
ਤੇ ਬੱਚੇ ਵੀ ਆਪਣੀ ਚਾਹੇ ਮਤੇਰ ਮਾਂ ਹੈ ਚਾਹੇ ਮਤੇਰ ਪਿਓ ਹੈ, ਉਹਨੂੰ ਪਿਆਰ ਕਰਨ।
ਹਾਂ। ਹਾਂਜੀ। ਹਾਂਜੀ।
ਸਾਡਾ ਮੈਸੇਜ ਇਹੀ ਹੈ ਬਾਈ ਵੀ ਪੰਜਾਬ ਦੇ ਹਾਲਾਤ ਨੂੰ ਬਚਾ ਕੇ ਰੱਖੋ। ਆਪਾਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਕੇ ਰੱਖਣਾ, ਸੋਨੇ ਦੀ ਚਿੜੀ ਹੈ। ਧੰਨਵਾਦ ਜੀ।